ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਬੜੀ ਮੰਦਭਾਗੀ ਖਬਰ ਹੈ। ਖਬਰ ਐਸੀ ਹੈ ਕਿ ਸਿੱਖਾਂ ਦੇ ਲਈ ਇਸ ਦੇ ਵਿੱਚੋਂ ਚਿੰਤਾਵਾਂ ਬਹੁਤ ਨੇ। ਜ਼ਿਕਰ ਇਸ ਗੱਲ ਦਾ ਹੈ ਕਿ ਜਦੋਂ ਬੜੇ ਲੰਮੇ ਸਮੇਂ ਤੋਂ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਇਦਾਂ ਦੇ ਹਾਲਾਤ ਹੌਲੀ-ਹੌਲੀ ਬਣਾ ਦਿੱਤੇ ਜਾਣਗੇ ਤੇ ਬਣ ਗਏ। ਬਣੇ ਇਸ ਤਰੀਕੇ ਨਾਲ ਕਿ ਤਖਤ ਹੀ ਆਪੋ ਜਿਹੜੇ ਆ ਆਹਮੋ ਸਾਹਮਣੇ ਹੋ ਗਏ ਇੱਕ ਦੂਜੇ ਦੇ। ਜਿਹੜਾ ਹੁਕਮ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਲਿਆ, ਤਾਂ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਜਿਹੜੇ ਪਟਨਾ ਸਾਹਿਬ ਦੇ ਵਿੱਚ ਬਤੌਰ ਪੰਜ ਪਿਆਰੇ ਸੇਵਾ ਨਿਭਾ ਰਹੇ ਨੇ, ਹਾਲਾਂਕਿ ਉੱਤੇ ਵੀ ਸ਼ੰਕੇ ਸਵਾਲ ਨੇ, ਉਹਨਾਂ ਨੇ ਵੀ ਇੱਕ ਪੱਤਰ ਦੇ ਜ਼ਰੀਏ ਵੱਡੇ ਸਵਾਲ ਖੜੇ ਕਰਤੇ ਤੇ ਨਾਲ ਦੀ ਨਾਲ ਸਿੱਧੇ ਤੌਰ ਤੇ ਜਿਹੜੇ ਜਥੇਦਾਰ ਥਾਪੇ ਗਏ ਨੇ ਉਹਨਾਂ ਨੂੰ ਹੀ ਤਲਬ ਕਰ ਲਿਆ, ਉਹਨਾਂ ਨੂੰ ਹੀ ਕਹਿਤਾ ਵੀ ਇਹ ਤਨਖਾਹੀਏ ਨੇ। ਇਹ ਸਥਿਤੀ ਬੜੀ ਨਾਜ਼ੁਕ ਹੈ। ਇੱਕ ਪਾਸੇ ਤਾਂ ਢੱਡਰੀਆਂ ਵਾਲੇ ਦਾ ਫੈਸਲਾ ਹੋ ਰਿਹਾ ਸੀਗਾ, ਦੂਸਰੇ ਪਾਸਿਓਂ ਜਦੋਂ ਰਣਜੀਤ ਸਿੰਘ ਹੋਰਾਂ ਦੀ ਗੱਲ ਆਈ, ਗੌਹਰ ਹੋਣਾਂ ਦੀ, ਤਾਂ ਉਧਰਲੇ ਪਾਸਿਓਂ ਗੱਲ ਹੋਰ ਹੀ ਪਾਸੇ ਨੂੰ ਮੁੜ ਗਈ। ਨਾਲ ਦੀ ਨਾਲ ਸੁਖਬੀਰ ਸਿੰਘ ਬਾਦਲ ਨੂੰ ਵੀ ਵਿੱਚ ਰਗੜਿਆ ਗਿਆ ਹੈਗਾ। ਇਹ ਕਿਉਂ ਰਗੜਿਆ ਗਿਆ? ਇੱਧਰਲੇ ਪਾਸੇ ਆਪਸ ਦੇ ਵਿੱਚ ਝਗੜੇ ਹੋ ਰਹੇ ਨੇ ਤੇ ਦੂਜੇ ਪਾਸੇ ਤਰਨਤਾਰਨ ਤੋਂ ਹੋਰ ਮੰਦਭਾਗੀ ਖਬਰ ਆਉਂਦੀ ਹੈ ਕਿ ਇੱਕ ਵਾਰ ਫਿਰ ਬੇਅਦਬੀ ਦੀ ਘਟਨਾ ਵਾਪਰੀ ਹੈ। ਅਸੀਂ ਕਿੱਧਰਲੇ ਪਾਸੇ ਨੂੰ ਜਾ ਰਹੇ ਹਾਂ ਸਮਝਣਾ ਬੇਹੱਦ ਜ਼ਰੂਰੀ ਹੈ ਵੀ ਇਹਨਾਂ ਹਾਲਾਤਾਂ 'ਚ ਵੀ ਜੇ ਉਲਝੇ ਰਹੇ, ਆਪਸ ਦੇ ਵਿੱਚ ਆਪੋ ਧਾਪੀਆਂ ਕਰਦੇ ਰਹੇ, ਤਾਂ ਨੁਕਸਾਨ ਕੌਮ ਦਾ, ਪੰਥ ਦਾ ਵੱਡੇ ਪੱਧਰ ਤੇ ਹੋਵੇਗਾ। ਤਮਾਮ ਮਸਲੇ ਨੇ ਗੱਲਬਾਤ ਕਰਨੀ, ਸਾਡੇ ਨਾਲ ਉਚੇਚੇ ਤੌਰ ਤੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਜੁੜੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਮੰਦਭਾਗੀ ਚੀਜ਼ ਕਹਿੰਦੇ ਕਿਸੇ ਵੀ ਕੌਮ ਲਈ ਇਹੀ ਹੁੰਦੀ ਹੈ ਕਿ ਉਹਨਾਂ ਦੀਆਂ ਸੁਪਰੀਮ ਤਾਕਤਾਂ ਜਿੱਥੇ ਸ਼ਕਤੀ ਦਾ ਘਰ ਹੁੰਦੇ ਜਿਹੜੇ, ਉਹ ਜਦੋਂ ਆਹਮੋ ਸਾਹਮਣੇ ਹੋ ਜਾਣ ਤਾਂ ਨੁਕਸਾਨ ਕਰਦੀਆਂ ਨੇ। ਇੱਥੇ ਹਾਲਾਤ ਉਹੀ ਨੇ ਵੀ ਇੱਧਰਲੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਸਰਵਉੱਚ ਤਖਤ ਕਿਹਾ ਜਾਂਦਾ ਸਿੱਖਾਂ ਦਾ, ਤੇ ਦੂਸਰੇ ਪਾਸੇ ਪਟਨਾ ਸਾਹਿਬ ਤੋਂ ਖਬਰ, ਇਹ ਆਹਮੋ ਸਾਹਮਣੇ ਹੋਣ ਵਾਲੀਆਂ ਸਥਿਤੀਆਂ ਕਿਸ ਤਰੀਕੇ ਨਾਲ ਵਾਚ ਰਹੇ ਹੋ ਇਸ ਸਾਰੇ ਘਟਨਾਕ੍ਰਮ ਨੂੰ ਤੁਸੀਂ?
ਜਿਹੜੀ ਗੱਲ ਆਪਾਂ ਗੱਲ ਕੀਤੀ, ਤੁਸੀਂ ਗੱਲ ਕੀਤੀ ਹੈ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਦੀ
ਜੀ।
ਅੱਜ ਅਕਾਲ ਤਖਤ ਤੇ ਪੰਜ ਜਥੇਦਾਰਾਂ ਦੀ ਜਿਹੜੀ ਮੀਟਿੰਗ ਹੁੰਦੀ ਆ, ਉਹਦੇ ਵਿੱਚ ਅਕਾਲ ਤਖਤ ਦੇ ਜਿਹੜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਬਾਬਾ ਟੇਕ ਸਿੰਘ ਧਨੌਲਾ, ਉਹਨਾਂ ਦੇ ਨਾਲ ਜਿਹੜੇ ਦਰਬਾਰ ਸਾਹਿਬ ਦੇ ਗ੍ਰੰਥੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਗਿਆਨੀ ਰਾਜਦੀਪ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਤੇ ਨਾਲ ਉਹਨਾਂ ਦੇ ਗਿਆਨੀ ਗੁਰਬਖਸ਼ੀ ਸਿੰਘ ਇਹ ਪੰਜ ਪਿਆਰਿਆਂ ਦੇ ਅਕਾਲ ਤਖਤ ਦੀ ਸੇਵਾ ਨਿਭਾਉਂਦੇ ਨੇ।
ਜੀ, ਜੀ, ਹੂੰ।
ਪੰਜਾਂ ਦੀ ਮੀਟਿੰਗ ਹੁੰਦੀ ਆ ਤੇ ਪਹਿਲਾਂ ਮੀਟਿੰਗ ਬੁਲਾ ਕੇ ਗੱਲਬਾਤ ਜਿਹੜੀ ਆ ਉਹ ਭਾਈ ਢੱਡਰੀਆਂ ਵਾਲੇ ਨੇ ਕੀਤੀ ਜਾਂਦੀ ਆ, ਉਹਨਾਂ ਦੀ ਬਹਾਲੀ ਦੀ ਕੀਤੀ ਜਾਂਦੀ ਆ। ਫਿਰ ਗੁਰਰੰਜੀਤ ਸਿੰਘ ਗੌਰੇ ਮਸਕੀਨ ਦਾ ਮਾਮਲਾ ਹੁੰਦਾ ਉੱਥੇ।
ਜੀ।
ਰਣਜੀਤ ਸਿੰਘ ਗੌਰੇ ਮਸਕੀਨ ਜਿਹੜੇ ਨੇ, ਇਹਨਾਂ ਨੂੰ ਬਕਾਇਦਾ ਤੌਰ ਤੇ ਅਵਤਾਰ ਸਿੰਘ ਹਿੱਤ ਨੇ 2019 ਚ ਅਪਾਇੰਟ ਕੀਤਾ ਸੀਗਾ
ਜੀ।
ਤੇ ਇੱਥੋਂ ਸਾਡੇ ਗਿਆਨੀ ਹੈੱਡ ਗ੍ਰੰਥੀ, ਉਹ ਗ੍ਰੰਥੀ ਹੁੰਦੇ ਸੀ ਗਿਆਨੀ ਰਘਬੀਰ ਸਿੰਘ, ਐਡੀਸ਼ਨਲ ਗ੍ਰੰਥੀ ਹੁੰਦੇ ਸੀ, ਇਹ ਵੀ ਉੱਥੇ ਗਏ ਸੀ, ਬਾਕੀ ਸਾਰੇ ਗਏ ਸੀਗੇ।
ਹੂੰ।
ਇਹ ਤਾਜਪੋਸ਼ੀ ਕਰਕੇ ਆਏ ਸੀ ਇਹਨਾਂ
ਜੀ,
ਕਿਉਂਕਿ ਉੱਥੇ ਵੀ ਜਿਹੜਾ ਹੈਗਾ ਸੀ ਅਵਤਾਰ ਸਿੰਘ, ਉਹ ਤੋਂ ਵੀ ਬਾਦਲ ਦਲ ਦਾ ਬੰਦਾ ਸੀਗਾ, ਇੱਥੇ ਵੀ ਅਕਾਲ ਤਖਤ ਤੇ ਵੀ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਸੀਗਾ, ਮਤਲਬ ਸਿੱਧਾ ਕਹਿ ਲਈਏ ਵੀ ਬਾਦਲ ਦਲ ਦਾ ਕਬਜ਼ਾ ਸੀ ਉੱਥੇ।
ਜੀ।
ਇਹ ਵੀ ਬੜੀਆਂ ਗੱਲਾਂ ਆਉਂਦੀਆਂ ਵੀ ਵੇਖੋ ਜੀ, ਜਦੋਂ ਤਾਜਪੋਸ਼ੀ ਹੋਈ ਆ ਉਹ ਪੈਸੇ ਦੇ ਕੇ ਹੋਈ ਆ, ਬੜੀ ਬੜੀ ਮੋਟੀ ਰਕਮ ਦੇ ਕੇ ਹੋਈ ਆ, ਸਾਨੂੰ ਇਹਦੇ ਬਾਰੇ ਕੋਈ ਸਬੂਤ ਨਹੀਂ, ਲੋਕ ਹੀ ਰੌਲਾ ਪਾਉਂਦੇ ਸੀ ਉਦੋਂ, ਗੱਲਾਂ ਕਰਦੇ ਸੀ, ਹੁੰਦੀਆਂ ਗੱਲਾਂ ਇਹ ਤਾਂ ਸਾਡੇ ਆਮ ਸਮਾਜ 'ਚ ਹੁੰਦੀਆਂ ਨੇ, ਪਰ ਅਸੀਂ ਸਹਿਮਤ ਨਹੀਂ।
ਜੀ ਜੀ।
ਹੁਣ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਇੱਕ ਵਿਦਵਾਨ ਬੰਦਾ ਵਾ।
ਹੂੰ।
ਉਹ ਗਿਆਨੀ ਜੀ ਦਾ, ਜਿਹੜੇ ਗਿਆਨੀ ਜੀ ਸਾਡੇ ਹੁੰਦੇ ਸੀ ਕਿ ਮਸਕੀਨ ਸਾਹਿਬ, ਉਹਨਾਂ ਦਾ ਚੇਲਾ ਵਾ, ਇਸੇ ਕਰਕੇ ਆਪ ਨੂੰ ਗੌਰੇ ਮਸਕੀਨ ਲਿਖਦਾ ਵਾ।
ਜੀ।
ਗੌਰੇ ਹੁੰਦਾ ਹੀਰਾ, ਮਸਕੀਨ ਹੁੰਦਾ ਨਿਮਾਣਾ।
ਹੂੰ। ਜੀ।
ਆਪਣੇ ਨੂੰ ਨਿਮਾਣਾ ਵੀ ਕਹਿ ਲਿਆ ਤੇ ਹੀਰਾ ਵੀ ਕਹਿ ਲਿਆ, ਦੋਵੇਂ ਗੱਲਾਂ ਕਹਿ ਲਈਆਂ।
ਜੀ।
ਇਹ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ, ਬੇਸਿਕਲੀ ਉੱਥੇ ਪੈਦਾ ਹੋਇਆ ਸੀ। ਗ੍ਰੈਜੂਏਸ਼ਨ ਕੀਤੀ RSP college ਤੋਂ ਕੀਤੀ ਸੀ।
ਜੀ ਜੀ।
ਹੁਣ ਜਿਹੜੇ ਗੌਰੇ ਮਸਕੀਨ ਹੋਰੀਂ ਆ, ਜਿਹਨੂੰ ਅਪੁਆਇੰਟ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਝਗੜੇ ਸ਼ੁਰੂ ਹੋ ਗਏ ਉੱਥੇ।
ਜੀ।
ਪਹਿਲਾਂ ਤੇ ਮਰਿਆਦਾ ਦਾ ਝਗੜਾ ਸ਼ੁਰੂ ਹੋ ਗਿਆ, ਫਿਰ ਡਾਕਟਰ ਸਮਰਾ ਨੇ ਇਹਨਾਂ ਦੇ ਬੜੇ ਸੰਗੀਨ ਇਲਜ਼ਾਮ ਲਾਏ,
ਹੂੰ।
ਜਿਹੜੇ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਹੈ।
ਜੀ।
ਕਰੋੜਾਂ ਰੁਪਏ ਦੇ ਇਲਜ਼ਾਮ ਲਾਏ, ਮੁੜ ਕੇ ਉਹ ਇਲਜ਼ਾਮ ਕਿੱਥੇ ਚਲੇ ਗਏ ਸਾਨੂੰ ਨਹੀਂ ਪਤਾ। ਮੁੜ ਕੇ ਨਾ ਰਾਜੀਨਾਮਾ ਹੋ ਗਿਆ ਦੋਵਾਂ ਦਾ।
ਹੂੰ।
ਉਹਨੇ ਇਹ ਵੀ ਗੱਲ ਕਹੀ ਵੀ ਇੱਕ ਲੜਕੀ ਨੂੰ ਲੈ ਕੇ ਆਏ ਸੀ ਜਿਹੜੀ ਗਰਭਵਤੀ ਸੀ, ਉਹਦਾ ਅਬੋਰਸ਼ਨ ਕਰਨ ਵਾਸਤੇ, ਉਹ ਕਿੱਥੋਂ ਲੈ ਕੇ ਸਾਨੂੰ ਨਹੀਂ ਪਤਾ। ਇਹ ਮੈਂ ਨਹੀਂ ਕਰ ਰਿਹਾ, ਇਹ ਡਾਕਟਰ ਸਮਰੇ ਦੇ YouTube ਤੇ ਅੱਜ ਵੀ ਰਿਕਾਰਡ ਹੈਗਾ।
ਜੀ। ਬਿਲਕੁਲ, ਸਾਰੀਆਂ ਤਸਵੀਰਾਂ ਉਸ ਵੇਲੇ, ਸਾਰੀਆਂ ਵੀਡੀਓ ਬਣੀਆਂ, ਬਹੁਤ ਕੁਝ ਹੋਇਆ, ਬੜਾ ਮਾਮਲਾ ਮੀਡੀਆ ਦੇ ਵਿੱਚ ਵੀ ਉਛਾਲਿਆ ਗਿਆ ਸੀਗਾ ਤੇ ਸੋਨੇ ਨੂੰ ਖਾਸ ਕਰਕੇ ਉਭਾਰਿਆ ਗਿਆ ਵੀ ਬੜਾ ਸੋਨਾ ਇੱਧਰ ਉੱਧਰ ਕਰ ਦਿੱਤਾ ਗਿਆ।
ਹਾਂ, ਉਹਦੇ ਵਿੱਚ ਮੁੜ ਕੇ ਬਾਅਦ ਚ ਡਾਕਟਰ ਸਮਰੇ ਨੇ ਰਾਜੀਨਾਮਾ ਕਿਉਂ ਕੀਤਾ ਜੀ?
ਜੀ।
ਪਹਿਲਾਂ ਹੀ ਲੱਗ ਰਿਹਾ ਸੀ ਵੀ ਇਹਦੇ ਵਿੱਚ ਕੋਈ ਗੜਬੜ ਹੈਗੀ ਆ।
ਹੂੰ।
ਉਹਦੀ ਜਾਂਚ ਵੀ ਹੋਈ, ਅਕਾਲ ਤਖਤ ਨੇ ਵੀ ਇੱਕ ਕਮੇਟੀ ਬਣਾ ਕੇ ਉਹਦੀ ਜਾਂਚ ਕੀਤੀ ਤੇ ਉਸ ਜਾਂਚ ਨੇ ਬਕਾਇਦਾ ਤੌਰ ਤੇ ਇਹਨੂੰ ਨਿਰਦੋਸ਼ ਪਾਇਆ।
ਜੀ।
ਉਦੋਂ ਪਹਿਲਾਂ ਇਹਨੂੰ ਤਨਖਾਹੀਆ ਵੀ ਕਰਾਰ ਦਿੱਤਾ ਗਿਆ ਤੇ ਛੁੱਟੀ ਵੀ ਕੀਤੀ ਗਈ ਤਖਤ ਤੋਂ ਇਹਦੀ, ਗਿਆਨੀ ਗੌਰੇ ਮਸਕੀਨ ਦੀ।
ਜੀ ਜੀ।
ਜੋ ਛੁੱਟੀ ਵੀ ਕਰਤੀ, ਤਨਖਾਹ ਵੀ ਕਰਾ ਦਿੱਤਾ, ਚਲਾ ਗਿਆ। ਇਹਨੇ ਹਰ ਪ੍ਰਕਾਰ ਦੇ ਹੱਥ ਕੰਡੇ ਬਣਾਏ, ਇਹ ਕੋਰਟ 'ਚ ਵੀ ਗਿਆ, ਬੜਾ ਕੁਝ ਕੀਤਾ ਇਹਨੇ, ਪਰ ਮੈਂ ਸੋਚਦਾ ਵੀ ਜਥੇਦਾਰ ਕੋਰਟ 'ਚ ਨਹੀਂ ਜਾਂਦਾ
ਜੀ।
ਅਸੀਂ ਕਹਿੰਦੇ ਵੀ ਜਥੇਦਾਰ ਸਾਡੇ ਸੁਪਰੀਮ ਨੇ, ਇਹ ਤੇ ਇਹੋ ਜਿਹਾ ਬੰਦਾ ਵਾ ਵੀ ਅਮਿਤ ਸ਼ਾਹ ਦੇ ਘਰ ਸਰੋਪਾ ਤੇ ਕਿਰਪਾਨ ਦੇਣ ਚਲਾ ਗਿਆ ਸੀ
ਜੀ।
ਕਦੀ ਵੀ ਜਥੇਦਾਰ ਕਿਸੇ ਦੇ ਘਰ ਨਹੀਂ ਜਾਂਦਾ, ਸੁਪਰੀਮ ਜੀ ਮੰਨਦੇ ਆ ਤੈਨੂੰ।
ਹੂੰ।
ਇੱਥੇ ਗਿਆਨ ਜਥੇਦਾਰ ਗੁਰਦਿਆਲ ਸਿੰਘ ਅਜਨੋਆ ਹੁੰਦੇ ਸੀ ਇੱਕ ਅਦਾਲਤ ਨੂੰ ਸੰਮਣ ਆ ਗਏ ਉਹਨਾਂ ਨੂੰ, ਉਹਨਾਂ ਪਾੜ ਕੇ ਸੁੱਟਦੇ ਸੀ ਕਿ ਸਾਨੂੰ ਸੰਮਣ ਕੁਛ ਨਹੀਂ ਕਹਿੰਦੇ।
ਜੀ। ਹੂੰ। ਜੀ। ਹੂੰ।
ਭਾਈ ਰਣਜੀਤ ਸਿੰਘ ਦੀ ਜਦੋਂ ਇਹਨਾਂ ਨੇ ਸਜ਼ਾ ਜਿਹੜੀ ਸੀ ਉਹ 6 ਮਹੀਨੇ ਰਹਿ ਗਈ ਸੀ ਤੇ ਉਹ ਹਾਈ ਕੋਰਟ ਨੇ ਬਹਾਲ ਰੱਖੀ ਸੈਸ਼ਨ ਕੋਰਟ ਦੀ
ਜੀ।
ਤੇ ਭਾਈ ਰਣਜੀਤ ਸਿੰਘ ਨੇ ਕਿਹਾ ਸੀ ਮੈਂ ਪੇਸ਼ ਪੂਸ਼ ਨਹੀਂ ਹੋਣਾ, ਇਹਨਾਂ ਗ੍ਰਿਫਤਾਰ ਕਰਨਾ ਬੇਸ਼ੱਕ ਕਰ ਲੈਣ।
ਹੂੰ।
ਤੇ ਸੁਰਜੀਤ ਸਿੰਘ ਬਰਨਾਲਾ ਦੇ ਕਾਂਗਰਸ 'ਚ ਬੜੇ ਚੰਗੇ ਸਬੰਧ ਸੀ, ਉਹ ਟੌਹੜਾ ਸਾਹਿਬ ਨਾਲ ਲੈ ਕੇ ਗਿਆ ਤੇ ਜਾ ਕੇ ਕਾਂਗਰਸੀ ਨਾਲ ਗੱਲ ਕੀਤੀ ਤੇ ਉਹਨੂੰ 6 ਮਹੀਨੇ ਦੀ ਸਜ਼ਾ ਰਾਸ਼ਟਰਪਤੀ ਤੋਂ ਮਾਫ ਕਰਾਤੀ ਸੀ
ਜੀ।
ਜਥੇਦਾਰ ਜਵਾਬ ਦੇ ਨਹੀਂਗਾ ਕਿਸੇ ਨਾ ਅਦਾਲਤ ਨੂੰ ਨਾ ਕਿਸੇ ਹੋਰ ਨੂੰ ਜਵਾਬ ਦੇਗਾ ਜਥੇਦਾਰ ਕਦੀ ਵੀ ਮੰਗ ਨਹੀਂ ਕਰਦਾ ਤੇ ਗੌਰੇ ਮਸਕੀਨ ਤੇ ਮੰਗ ਕਰਦੇ ਰਹੇ ਨੇ
ਜੀ ਜੀ। ਜੀ।
ਇਹਨਾਂ ਦੇ ਪ੍ਰੈਸ ਪੜ੍ਹ ਲਓ, ਮੰਗ ਕਰਦੇ ਰਹੇ ਨੇ, ਮੇਰੇ ਇੱਕ ਵਾਰੀ ਕਹਿਣ ਦੇ ਬਾਵਜੂਦ ਹੀ ਨਹੀਂ ਹਟੇ।
ਹੂੰ।
ਹੁਣ ਗੌਰੇ ਮਸਕੀਨ ਦੇ ਖਿਲਾਫ ਜਦੋਂ ਗੌਰੇ ਮਸਕੀਨ ਨੂੰ ਅੱਜ ਕਲੀਨ ਚਿੱਟ ਦੇ ਦਿੱਤੀ ਗਈ ਅਕਾਲ ਤਖਤ ਤੋਂ
ਜੀ,
ਨਾਲ ਇਹਨਾਂ ਦੀਆਂ ਸੇਵਾਵਾਂ ਬਹਾਲ ਕੀਤੀਆਂ ਗਈਆਂ।
ਹੂੰ।
ਤੇ ਗਿਆਨੀ ਕੁਲਦੀਪ ਸਿੰਘ ਨੂੰ ਸ਼ਾਇਦ ਨਹੀਂ ਪਤਾ ਵੀ ਉੱਥੇ ਮੈਨੇਜਮੈਂਟ ਕਮੇਟੀ ਹੈ ਵੀ ਅਸੀਂ ਤਾਂ ਕਲੀਨ ਚਿੱਟ ਦਿੰਦੇ ਆ, ਇਹਦੀਆਂ ਸੇਵਾਵਾਂ ਉੱਥੋਂ ਦੀ ਕਮੇਟੀ ਬਹਾਲ ਕਰੇ, ਫਿਰ ਤੇ ਗੱਲ ਬਣ ਜਾਂਦੀ।
ਹੂੰ।
ਇਹਨਾਂ ਸਿੱਧੇ ਹੀ ਕਲੀਨ ਚਿੱਟ ਦਿੱਤੀ ਤੇ ਸੇਵਾਵਾਂ ਬਹਾਲ ਕਰਤੀ ਆ, ਤਾਂ ਮੰਨਦੀ ਕਮੇਟੀ ਜਿਹਨਾਂ ਨੂੰ ਬਰਖਾਸਤ ਕੀਤਾ ਹੋਵੇ ਉੱਥੋਂ
ਜੀ।
ਉਸ ਕਮੇਟੀ ਨੇ ਇੱਕ ਲੈਟਰ ਲਿਖਿਆ
ਜੀ।
ਉਸ ਲੈਟਰ ਦੇ ਵਿੱਚ ਉਹਨਾਂ ਕਿਹਾ ਵੀ ਇਹ ਸਰਬ ਪ੍ਰਵਾਨਿਤ ਜਥੇਦਾਰ ਨਹੀਂ।
ਹੂੰ।
ਸਾਡੀ ਮਰਿਆਦਾ ਦੇ ਮੁਤਾਬਕ ਜਿਹੜਾ ਬਕਾਇਦਾ ਤੌਰ ਤੇ ਜਦੋਂ ਵੀ ਜਥੇਦਾਰ ਦੀ ਨਿਯੁਕਤੀ ਹੁੰਦੀ ਆ ਸ਼੍ਰੋਮਣੀ ਕਮੇਟੀ ਲੱਖ ਵਾਰੀ ਨਿਯੁਕਤੀ ਕਰ ਲੇ, ਜਿੰਨਾ ਚਿਰ ਤੱਕ ਪੰਥਕ ਜਥੇਬੰਦੀਆਂ, ਸੰਪਰਦਾਵਾਂ, ਕਮੇਟੀਆਂ ਤੇ ਅਕਾਲ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਸਰੋਪਾ ਨਹੀਂ ਦਿੰਦਾ, ਉਨਾ ਚਿਰ ਮਾਨਤਾ ਨਹੀਂ ਮਿਲਦੀ।
ਜੀ, ਹੂੰ, ਜੀ ਹੂੰ।
ਤੇ ਸਭ ਤੋਂ ਪਹਿਲਾ ਸਰੋਪਾ ਜਿਹੜਾ ਵਾ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਦੇ ਕੇ ਮਾਨਤਾ ਦਿੰਦਾ। ਕੀ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਇਹ ਮਾਨਤਾ ਮਿਲੀ ਆ?
ਜੀ ਜੀ ਜੀ।
ਬਿਲਕੁਲ ਨਹੀਂ ਮਿਲੀ। ਜੇ ਮਿਲੀ ਤਾਂ ਦੱਸ ਦਿਓ ਮੈਨੂੰ।
ਉਹ ਬਿਲਕੁਲ, ਉਹ ਚਿੱਠੀ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਆਪੋ ਧਾਪੀ ਦੇ ਵਿੱਚ ਲਾਇਆ ਗਿਆ ਜਥੇਦਾਰ।
ਆਪੋ ਧਾਪੀ ਜਥੇਦਾਰ ਕਿਹਾ ਉਹਨਾਂ ਨੇ, ਨਾਂ ਦਿੱਤਾ ਆਪੋ ਧਾਪੀ ਜਥੇਦਾਰ।
ਜੀ ਜੀ। ਹੂੰ ਹੂੰ।
ਫਿਰ ਦੂਜੇ ਪਾਸੇ ਚੱਲ ਜਾਓ ਤੁਸੀਂ, ਜਿਹੜੀ ਬਾਬਾ ਟੇਕ ਸਿੰਘ ਧਨੌਲਾ ਵਾ, ਕੀ ਉਹ ਮਾਨਤਾ ਪ੍ਰਾਪਤ ਜਥੇਦਾਰ?
ਜੀ, ਹੂੰ।
ਕੀ ਉਹਦੀ ਨਿਯੁਕਤੀ ਇਸ ਤਰੀਕੇ ਨਾਲ ਹੋਈ ਹੈ?
ਜੀ।
ਨਹੀਂ ਹੋਈ।
ਇਸ ਕਰਕੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਆ ਵੀ ਸੁਖਬੀਰ ਸਿੰਘ ਬਾਦਲ ਦੇ ਸਭ ਇਸ਼ਾਰਿਆਂ ਤੇ ਹੋ ਰਿਹਾ,
ਸਿਆਸੀ ਇਸ਼ਾਰਿਆਂ ਤੇ ਸਾਰਾ ਕੁਝ ਹੋਇਆ।
ਬਿਲਕੁਲ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਵੀ ਇਹ 10 ਦਿਨਾਂ ਦੇ ਵਿੱਚ ਜਾਤੀ ਤੌਰ ਤੇ ਉਹਨਾਂ ਕੋਲ ਸ਼ਬਦ ਨਹੀਂ ਸੀਗਾ, ਸਰੀਰ ਤੌਰ ਤੇ ਲਿਖਿਆ ਹੁੰਦਾ, ਉੱਥੇ ਜਾਤੀ ਤੌਰ ਲਿਖਿਆ ਜਾਂਦਾ ਵਾ।
ਜੀ, ਜੀ ਜੀ।
ਉਹਨਾਂ ਕਿਹਾ ਵੀ ਜਾਤੀ ਤੌਰ ਤੇ ਉਹ ਤਖਤ ਤੇ ਪੇਸ਼ ਹੋ ਕੇ ਆਪਣੇ ਤੇ ਲੱਗੇ ਜਿਹੜੇ ਦੋਸ਼ ਉਹਨਾਂ ਦਾ ਸਪਸ਼ਟੀਕਰਨ ਦੇਵੇ। ਜੇ ਨਹੀਂ ਸਪਸ਼ਟੀਕਰਨ ਦਿੰਦਾ ਤੇ ਫਿਰ ਮਰਿਆਦਾ ਅਨੁਸਾਰ ਅਗਲੇਰੀ ਕਾਰਵਾਈ ਕੀਤੀ ਜਾਊਗੀ।
ਜੀ ਜੀ।
ਅਗਲੇਰੀ ਕਾਰਵਾਈ ਫਿਰ ਤਨਖਾਹੀਆ ਕਰ ਦਿੱਤਾ ਜੀ, ਹੋਰ ਕੀ ਹੈ? ਜਾਂ 500 ਛਿੱਕਿਆ ਜਾਊ, ਹੋਰ ਤਾਂ ਕੁਛ ਹੈ ਨਹੀਂ।
ਜੀ।
ਤੁਹਾਨੂੰ ਪਤਾ ਹੋਏਗਾ ਪਿਛੋਕੜ ਜਿਹੜੇ ਦੂਜੇ ਦੋ ਨੇ, ਟੇਕ ਸਿੰਘ ਧਨੌਲਾ ਤੇ ਕੁਲਦੀਪ ਸਿੰਘ ਗੜਗੱਜ, ਉਹਨਾਂ ਜਥੇਦਾਰ ਮੰਨਣ ਤੋਂ ਇਨਕਾਰ ਕਰਦੇ ਆ।
ਜੀ
ਇਹਨਾਂ ਨੂੰ ਕਿਹਾ ਆਪਣੇ ਤੁਸੀਂ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਆ ਇਸ ਕਰਕੇ ਤੁਸੀਂ ਵੀ ਤਨਖਾਹੀਏ ਕਰਾਰ।
ਜੀ, ਉਹ ਸਿੱਧੇ ਤਨਖਾਹੀਏ ਕਰਾਰ ਦਿੱਤਾ ਉਹਨਾਂ ਨੂੰ ਤਾਂ। ਜੀ
ਜੀ। ਹੁਣ ਵੇਖੋ, ਗਿਆਨੀ ਇਕਬਾਲ ਸਿੰਘ ਜਥੇਦਾਰ ਪਟਨਾ ਸਾਹਿਬ ਹੁੰਦੇ ਸੀ
ਜੀ ਜੀ,
ਉਹਨਾਂ ਨੇ ਇੱਕ ਵਾਰੀ ਮੀਟਿੰਗ ਕਰਕੇ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਜਥੇਦਾਰ ਅਕਾਲ ਤਖਤ ਹੈਗੇ ਸੀ, ਉਹਨਾਂ ਨੂੰ ਜਿਹੜਾ ਸੀ ਉਹ ਤਨਖਾਹੀਆ ਕਰਾਰ ਦਿੱਤਾ।
ਜੀ, ਜਾਣੀ ਕਿ ਕਹਿਣ ਦਾ ਭਾਵ ਪੱਟੀ ਜੀ, ਇਦਾਂ ਦੀ ਸਥਿਤੀ ਪਹਿਲਾਂ ਵੀ ਬਣੀ ਹੈ ਪਹਿਲਾਂ ਵੀ ਤਖਤ ਆਪੋ ਇੱਕ ਹਿਸਾਬ ਨਾਲ ਤਖਤ ਹੀ ਆਹਮੋ ਸਾਹਮਣੇ ਹੋ ਗਏ ਤਾਂ।
ਜੀ। ਟਕਰਾਏ ਨੇ।
ਜੀ।
ਜਿਹੜਾ ਤਖਤ ਸ੍ਰੀ ਹਜ਼ੂਰ ਸਾਹਿਬ ਨਹੀਂ ਟਕਰਾਉਂਦਾ, ਇਹ ਟਕਰਾਉਂਦਾ।
ਜੀ ਜੀ।
ਤਨਖਾਹੀਆ ਕਰਾਰ ਦਿੱਤਾ ਤੇ ਫਿਰ ਕਹਿਤਾ ਵੀ ਅਕਾਲ ਜਿਹੜਾ ਪਟਨਾ ਸਾਹਿਬ ਦਾ ਤਖਤ ਆ ਉਹ ਅਕਾਲ ਤਖਤ ਨੂੰ ਸੁਪਰੀਮ ਆ ਤੇ ਇਸ ਤਖਤ ਦੇ ਜਥੇਦਾਰ ਜਾਂ ਕਮੇਟੀ ਦੇ ਖਿਲਾਫ ਅਕਾਲ ਤਖਤ ਨੂੰ ਕੋਈ ਵੀ ਕਾਰਵਾਈ ਕਰਨ ਦਾ ਅਧਿਕਾਰ ਨਹੀਂ।
ਜੀ।
ਤੇ ਢੀਠਾਂ ਦੀ ਕੋਈ ਦੁਨੀਆ ਵੱਖਰੀ ਨਹੀਂ ਹੁੰਦੀ, ਇੱਥੇ ਹੁੰਦੀ ਹੈ।
ਜੀ ਜੀ।
ਅਕਾਲ ਤਖਤ ਤੇ ਮੀਟਿੰਗ ਸੀਗੀ, ਉਸ ਮੀਟਿੰਗ 'ਚ ਬਿਨਾਂ ਦੱਸਿਆ ਤੋਂ ਇਹ ਆਪਣਾ ਜਿਹੜਾ ਸੀ ਮੀਟਿੰਗ 'ਚ ਭਾਗ ਲੈਣ ਵਾਸਤੇ ਉੱਥੋਂ ਆ ਜਾਂਦੇ ਪਟਨਾ ਸਾਹਿਬ ਤੋਂ
ਜੀ,
ਤੇ ਸਕੱਤਰ ਦੇ ਬੂਹੇ ਬੰਦ ਹੋ ਜਾਂਦੇ ਵੀ ਤੁਸੀਂ ਅੰਦਰ ਨਹੀਂ ਜਾ ਸਕਦੇ
ਜੀ,
ਤੁਸੀਂ ਦੋਸ਼ੀ ਹੋ ਅਕਾਲ ਤਖਤ। ਫਿਰ ਸੁਖਬੀਰ ਸਿੰਘ ਬਾਦਲ ਵਿੱਚ ਪੈਂਦੇ ਨੇ ਉਹ ਕੰਪਰੋਮਾਈਜ਼ ਕਰਾ ਦਿੰਦੇ ਆ।
ਜੀ, ਜੀ ਜੀ।
ਅਗਲੀ ਮੀਟਿੰਗ ਚ ਆਉਂਦੇ ਤੇ ਮੀਟਿੰਗ 'ਚ ਗਿਆਨੀ ਇਹ ਵੀ ਇਕਬਾਲ ਸਿੰਘ ਬੈਠੇ ਨੇ
ਜੀ,
ਇਹਨਾਂ ਨੂੰ ਪੁੱਛਦੀ ਆ ਪ੍ਰੈਸ ਵੀ ਸਾਨੂੰ ਇਹ ਦੱਸੋ ਵੀ ਜਿਹੜੇ ਪਿਛਲਾ ਹੁਕਮਨਾਮਾ ਜਾਰੀ ਕੀਤਾ ਉਹਦਾ ਕੀ ਬਣਿਆ? ਉਹ ਕਹਿੰਦਾ ਉਦੋਂ ਖਤਮ ਹੋ ਗਿਆ ਸੀ। ਇਹ ਉਹ ਸਾਡੇ ਜਥੇਦਾਰਾਂ ਦੀ ਔਕਾਤ ਦੀ ਮੈਂ ਗੱਲ ਕਰਾਂ ਤਾਂ
ਜੀ,
ਉਹ ਖਤਮ ਕਰਤਾ। ਦੂਸਰੀ ਚੀਜ਼
ਜੀ,
ਅੱਜ ਕੱਲ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਵਾ ਵੀ bjp ਦੀ ਤੇ ਅਕਾਲੀ ਦਲ ਦੀ 57 ਚੱਲਦੀ, ਵਿਰੋਧੀ 'ਚ ਖੜੇ ਨੇ।
ਬਿਲਕੁਲ।
ਤੇ ਜਿਹੜੇ ਤਖਤ ਸਾਰੇ ਪਟਨਾ ਸਾਹਿਬ ਤੇ ਹਜੂਰ ਸਾਹਿਬ ਆ, ਉੱਥੇ ਅੱਜ ਕੱਲ bjp ਦਾ ਦਬਦਬਾ ਪੂਰਾ ਹੈਗਾ।
ਇਹ ਮਾਮਲਾ ਹੋਰ ਉਲਝੇਗਾ, ਹੁਣ ਹੱਲ ਨਹੀਂ ਹੋਏਗਾ, ਉਲਝੇਗਾ ਮਾਮਲਾ ਹੈ।
ਜੀ ਜੀ ਜੀ।
ਗੌਰੇ ਮਸਕੀਨ ਬੇਸ਼ੱਕ ਲਾਂਗੜ ਖਿੱਚੀ ਫਿਰਨ, ਪਰ ਉਹਨਾਂ ਨੂੰ ਉੱਥੇ ਕਿਸੇ ਵੜਨ ਨਹੀਂ ਦੇਣਾ।
ਜੀ।
ਤੇ ਫਿਰ ਕੀ ਹੋਊਗਾ ਵੀ ਸੁਖਬੀਰ ਸਿੰਘ ਬਾਦਲ ਬੜੇ ਕਾਹਲੇ ਨੇ ਵੀ ਮੇਰੇ ਬਾਪੂ ਦਾ ਫਖਰੇ ਕੌਮ ਪੰਥ ਰਤਨ ਮੈਨੂੰ ਵਾਪਸ ਮਿਲਣਾ ਚਾਹੀਦਾ।
ਹੂੰ।
ਫਿਰ ਪੋਸਿਬਿਲਿਟੀ ਆ
ਜੀ
ਵੀ ਗੌਰੇ ਮਸਕੀਨ ਜਿਹੜੇ ਬੇਸਿਕਲੀ ਜੱਟ ਨੇ, ਬਾਜਵੇ ਨੇ, ਇਹ ਗੁਰਦਾਸਪੁਰ ਦੇ, ਇਹਨਾਂ ਦੇ ਫਾਦਰ ਜਵੰਤ ਸਿੰਘ ਜਿਹੜੇ ਆ ਉਹ ਵੀ ਕਾਫੀ ਮਸ਼ਹੂਰ ਪਰਸਨੈਲਿਟੀ ਸੀਗੇ।
ਹੂੰ ਹੂੰ ਜੀ, ਹੂੰ।
ਇਹਨਾਂ ਨੂੰ ਜਥੇਦਾਰ ਅਕਾਲ ਤਖਤ ਲਾ ਦਿੱਤਾ ਜਾਵੇ।
ਜੀ।
ਜੇ ਜਥੇਦਾਰ ਅਕਾਲ ਤਖਤ ਲਾ ਜਾਂਦਾ ਤੇ ਇਹ ਦਬੰਗ ਕਿਸਮ ਦਾ ਵਿਅਕਤੀ ਆ, ਇਮੀਡੀਏਟਲੀ ਕਹੇਗਾ ਵੀ ਆਹ ਲਓ ਜੀ ਤੁਸੀਂ ਆਪਣਾ ਫਖਰੇ ਕੌਮ ਤੇ ਪੰਥ ਰਤਨ ਤੁਹਾਨੂੰ ਵਾਪਸ ਦਿੱਤਾ।
ਪੰਥ ਰਤਨ ਹੂੰ। ਫਕਰੇ ਕੌਮ ਬਾਪ।
ਨਾਲ ਹੋਰ ਵੀ ਸ਼ਾਇਦ ਇੱਕ ਨਾਲ ਹੋਰ ਵੀ ਇੱਕ ਦਾ ਨਾਮ ਦੇ ਦੇਣਗੇ, ਕੋਈ ਗੱਲ ਨਹੀਂ।
ਜੀ ਜੀ।
ਅਗਲੀ ਗੱਲ,
ਹੂੰ।
ਜਿਹੜੇ ਰਣਜੀਤ ਸਿੰਘ ਗੌਰੇ ਮਸਕੀਨ ਆ,
ਜੀ ਜੀ।
ਇਹਨਾਂ ਤੇ ਇੱਕ ਨਹੀਂ ਕਈ ਇਲਜ਼ਾਮ,
ਹੂੰ।
ਟਕਰਾਅ ਵੀ ਬੜੇ ਨੇ।
ਹਾਂ ਪੱਟੀ ਜੀ, ਤੁਸੀਂ
ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਬੜੇ ਟਕਰਾਅ ਸੀ। ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਵੀ ਇਹਨਾਂ ਨੇ ਕਈ ਪ੍ਰਕਾਰ ਦੇ ਬਿਆਨ ਦਿੱਤੇ।
ਜੀ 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 ਜੀ।
ਇਹਨਾਂ ਨੇ ਇੰਨੀ ਗੱਲ ਕਹੀ ਵੀ ਸੁਖਬੀਰ ਸਿੰਘ ਬਾਦਲ ਨੇ ਜੇ ਰਾਤ ਦੇ 12 ਵਜੇ ਤੁਹਾਨੂੰ ਚਿੱਠੀ ਦਿੱਤੀ ਸੀ ਨਾ ਵੀ ਆਹ ਮੇਰਾ ਸਪਸ਼ਟੀਕਰਨ ਹੋ ਗਿਆ, ਤੁਹਾਨੂੰ ਉਸੇ ਵੇਲੇ ਤੇ ਫੈਸਲਾ ਲੈਣਾ ਚਾਹੀਦਾ ਸੀ, 12 ਵਜੇ ਮੀਟਿੰਗ ਕਾਲ ਕਰਨੀ ਚਾਹੀਦੀ।
ਹੂੰ। ਜੀ।
ਇੰਨੀ ਮਤਲਬ ਸੁਖਬੀਰ ਸਿੰਘ ਬਾਦਲ ਦੀ ਝੋਲੀ ਚੁੱਕੀ ਸੀ ਇਹਨਾਂ ਨੇ।
ਹੂੰ। ਮੈਂ ਪੱਟੀ ਸਾਹਿਬ, ਮੈਂ ਸੁਣ ਰਿਹਾ ਸੀਗਾ ਤੁਸੀਂ ਜਿਵੇਂ ਰਣਜੀਤ ਸਿੰਘ ਹੋਰਾਂ ਦਾ ਜ਼ਿਕਰ ਕਰ ਰਹੇ ਹੋ, ਉਹ ਇੱਕ ਚੈਨਲ ਦੇ ਉੱਪਰ ਆਣ ਕੇ ਅੱਜ ਗੱਲ ਵੀ ਕਰ ਰਹੇ ਸੀ, ਕਹਿੰਦੇ ਕਿ ਉਹ ਵਿਅਕਤੀ ਜਿਹੜੇ ਸਾਡੇ ਬਾਰੇ ਹੁਕਮ ਲੈ ਰਹੇ ਨੇ, ਕਹਿੰਦੇ ਉਹ ਤਾਂ ਆਪ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸਿੱਖੀ ਨਹੀਂ ਹੈਗੀ।
ਤੇ ਝੋਲੀ ਚੁੱਕੀ ਦਾ
ਇਹ ਜਿਹੜੇ ਸਿੰਘ ਸਾਹਿਬ ਨੇ ਉੱਥੇ ਪੰਜ ਪਿਆਰਿਆਂ ਦੀ ਸੇਵਾ ਕਹਿੰਦੇ ਨਿਭਾਉਂਦੇ ਨੇ, ਕਹਿੰਦੇ ਇੱਕ ਚਿੱਠੀ ਤੁਸੀਂ, ਮੈਂ ਚਿੱਠੀ ਕਹੋ ਤਾਂ ਤੁਹਾਨੂੰ ਉਹ ਵੀ ਪਹੁੰਚਾ ਦੇਵਾਂਗਾ, ਉਹਨਾਂ ਨੂੰ ਤਾਂ ਕਹਿੰਦੇ ਪੰਜ ਪਿਆਰਿਆਂ ਦੀ ਸੇਵਾ ਤੋਂ ਵੀ ਨਦਾਰਤ ਕਰ ਦਿੱਤਾ ਹੈਗਾ। ਉਹ ਦਲੀਪ ਸਿੰਘ ਹੋਰੀ ਹੋ ਗਏ, ਗੁਰਦਿਆਲ ਸਿੰਘ ਹੋ ਗਏ, ਪਰਸ਼ੂਰਾਮ ਸਿੰਘ ਹੋ ਗਏ ਜਾਂ ਬਲਦੇਵ ਸਿੰਘ ਜਾਂ ਅਮਰਜੀਤ ਸਿੰਘ ਹੋ ਗਏ, ਇਹ ਪੰਜਾਂ ਦੇ ਸਿਗਨੇਚਰ ਆ ਉਸ ਚਿੱਠੀ ਤੇ ਜਿਹਦਾ ਆਪਾਂ ਅੱਜ ਜ਼ਿਕਰ ਕਰ ਰਹੇ ਹਾਂ। ਕਹਿੰਦੇ ਇਹ ਵਿਅਕਤੀ ਸਾਡੇ ਤੇ ਟਿੱਪਣੀਆਂ ਕਰ ਰਹੇ ਆ। ਉਹਨਾਂ ਨੇ ਇੱਥੇ ਤੱਕ ਵੀ ਕਹਿ ਤਾ, ਕਹਿੰਦੇ ਇਹਨਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਤਾਂ ਬੀੜੀਆਂ ਸਿਗਰਟਾਂ ਵੀ ਪੀਂਦੇ ਆ, ਫਿਰ ਉਹੀ ਜਾਣੀ ਕਿ ਧੂੰਆਂ ਸੁੰਘ ਕੇ ਫਿਰ ਬਾਅਦ ਵਿੱਚ ਅਗਲੇ ਦਿਨ ਗੁਰਦੁਆਰੇ ਆ ਜਾਂਦੇ ਆ। ਗੁਰਦੁਆਰੇ ਵੀ ਕਹਿੰਦੇ ਕਦੇ ਕਦੇ ਆਉਂਦੇ ਆ, ਜਦੋਂ ਕੋਈ ਹੁਕਮ ਲੈਣਾ ਹੁੰਦਾ ਜਾਂ ਕੋਈ ਹੁਕਮਨਾਮਾ ਜਾਰੀ ਕਰਨਾ ਹੁੰਦਾ ਉਦੋਂ ਆ ਜਾਂਦੇ, ਉਦਾਂ ਆਉਂਦਾ ਹੀ ਨਹੀਂ। ਪਰਿਵਾਰਾਂ 'ਚ ਸਿੱਖੀ ਹੈ ਨਹੀਂ। ਬਹੁਤ ਗੰਭੀਰ ਇਲਜ਼ਾਮ ਲਾਏ ਉਹਨਾਂ ਨੇ ਤਾਂ।
ਇਹ ਬਿਲਕੁਲ ਠੀਕ ਕਹਿ ਰਹੇ ਨੇ ਉਹ, ਬਿਲਕੁਲ ਠੀਕ ਕਹਿ ਰਹੇ ਨੇ ਉਹ।
ਹੂੰ। ਜੀ।
ਲੇਕਿਨ ਸਵਾਲ ਇਹ ਪੈਦਾ ਉੱਥੋਂ ਦੀ ਮੈਨੇਜਮੈਂਟ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਕਿ ਇਹ ਐਵੇਂ ਕਿਵੇਂ ਕਰ ਲੈਣਗੇ ਉੱਥੇ।
ਹੂੰ।
ਉਹ ਮੈਨੇਜਮੈਂਟ ਕਾਰਵਾਈ ਕਰੇ, ਮੈਨੇਜਮੈਂਟ ਨੇ ਤਾਂ ਉਹਨਾਂ ਕੋਲ ਹੁਕਮਨਾਮਾ ਕਰਾਇਆ, ਮੈਨੇਜਮੈਂਟ ਨੇ ਸਭ ਕੁਝ ਕੀਤਾ, ਤੁਸੀਂ ਕੀ ਕਰ ਲਓਗੇ ਉੱਥੇ ਤੁਸੀਂ?
ਜੀ। ਹੂੰ।
ਇਹ ਬਿਲਕੁਲ ਠੀਕ ਆ, ਬਹੁਤ ਸਾਰੇ ਇਹਨਾਂ ਰਾਗੀਆਂ ਢਾਡੀਆਂ ਦੇ ਜਿਹੜੇ ਬੰਦੇ ਨੇ, ਬੱਚੇ ਆਪ ਪਤਿਤ ਨੇ ਤੇ ਨਸ਼ੇ ਵੀ ਕਰਦੇ
ਜੀ।
ਮੈਂ ਸਾਰਿਆਂ ਦੀ, ਬਹੁਤ ਸਾਰਿਆਂ ਦੀ ਗੱਲ ਕੀਤੀ ਮੈਂ।
ਹੂੰ ਹੂੰ
ਈਵਨ ਇੱਥੋਂ ਤੱਕ ਕਿ ਜਿਹੜਾ ਗਿਆਨੀ ਇਕਬਾਲ ਸਿੰਘ ਸੀ, ਉਹਦੇ ਬੇਟੇ ਦੀ ਦਾਰੂ ਪੀਂਦਿਆਂ ਦੀ ਵੀ ਫੋਟੋ ਆ ਗਈ, ਉਹ ਸਿਗਰਟ ਪੀਂਦਿਆਂ ਦੀ ਫੋਟੋ ਆ ਗਈ, ਚਰਸ ਪੀਂਦਿਆਂ ਦੀ ਵੀ ਫੋਟੋ ਆ ਗਈ, ਫਿਰ ਕਈ ਪ੍ਰਕਾਰ ਦੀਆਂ ਹੋਰ ਫੋਟੋ ਵੀ ਆਈਆਂ।
ਜੀ। ਹੂੰ ਜੀ।
ਉਹ ਤਖਤ ਦਾ ਜਥੇਦਾਰ ਸੀਗਾ
ਹੂੰ
ਤੇ ਉਹਨੇ ਇੱਕ ਠੇਕਾ ਲੈ ਲਿਆ ਸੀ, ਉਹ ਛੱਡਣ ਨੂੰ ਤਿਆਰ ਨਹੀਂ ਸੀਗਾ, ਧੱਕੇ ਨਾਲ ਛਡਾਇਆ ਗਿਆ ਉਹਦੇ ਕੋਲੋਂ।
ਜੀ ਜੀ।
ਹੁਣ ਇਹ ਜਿਹੜੇ ਇਲਜ਼ਾਮ ਲਾ ਰਹੇ, ਇਹ ਵੀ ਇਲਜ਼ਾਮ ਰਹੇ, ਜਿਹੜੇ ਇਹਨਾਂ ਤੇ ਇਲਜ਼ਾਮ ਲੱਗੇ ਉਹਨਾਂ ਜਵਾਬ ਦੇ ਦੇਣ।
ਹੂੰ
ਜਿਹਦੇ ਕਰਕੇ ਇਹਨਾਂ ਨੂੰ ਉੱਥੋਂ ਤਖਤ ਤੋਂ ਛੁੱਟੀ ਕੀਤੀ ਗਈ ਹੈ, ਜਿਹੜੀਆਂ ਭ੍ਰਿਸ਼ਟਾਚਾਰ ਕਰਕੇ ਕੀਤੀ ਗਈ ਆ, ਬਕਾਇਦਾ ਤੌਰ ਤੇ ਇਹਨਾਂ ਨੂੰ ਜਿਹੜੀ ਉੱਥੋਂ ਦੀ ਜਿਹੜੀ ਸੀ ਆਪਣੀ ਨਾ ਕਿ ਲੈਂਦੇ ਆ ਵੀ ਅਵਗਿਆ, ਮਰਿਆਦਾ ਦੀ ਅਵਗਿਆ ਕਰਨ ਵਾਲੀ ਕੀਤੀ ਗਈ ਆ, ਫਿਰ ਪ੍ਰਧਾਨ ਨਾਲ ਤਖਤ ਝਗੜਾ ਕਰਨ ਦੀ ਕੀਤੀ ਗਈ ਆ, ਉਹਨਾਂ ਜਵਾਬ ਦੇ ਦੇਣ।
ਜੀ। ਹੂੰ ਜੀ।
ਫਿਰ ਇਹ ਅਦਾਲਤ 'ਚ ਕਿਉਂ ਗਿਆ ਜੀ?
ਹੂੰ
ਕੋਈ ਵੀ ਜਥੇਦਾਰ ਸੁਪਰੀਮ ਆ, ਤੁਹਾਨੂੰ ਮੈਂ ਦੱਸ ਦਿੱਤੀ ਵੀ ਭਾਈ ਰਣਜੀਤ ਸਿੰਘ ਜਥੇਦਾਰ ਅਕਾਲ ਤਖਤ ਸੀਗਾ,
ਜੀ ਜੀ।
ਜਦੋਂ ਉਹਨਾਂ ਨੇ ਬੇਲ ਮਿਲੀ ਸੀ, ਬਾਹਰ ਆਏ ਸੀਗੇ, ਤੇ ਉਹਨਾਂ ਦੇ 12.5 ਸਾਲ 13.5 ਸਾਲ ਹੋ ਗਏ ਸੀ ਜੇਲ੍ਹ ਨੂੰ,
ਹੂੰ ਜੀ।
ਤੇ ਉਹਨਾਂ ਦੀ ਬਕਾਇਦਾ ਤੌਰ ਤੇ ਜੇਲ੍ਹ ਨੂੰ 13.5 ਸਾਲ ਹੋ ਗਏ ਸੀਗੇ ਤੇ ਉਹਨਾਂ ਦੇ 6 ਮਹੀਨੇ ਰਹਿੰਦੇ ਸੀਗੇ।
ਜੀ।
ਹਾਈ ਕੋਰਟ ਨੇ ਜਿਹੜੀ 20 ਸਾਲ ਦੀ ਸਜ਼ਾ ਦਿੱਤੀ ਸੀ, ਸੈਸ਼ਨ ਕੋਰਟ ਨੇ ਬਹਾਲ ਰੱਖ ਲਈ।
ਹੂੰ
6 ਮਹੀਨੇ ਰਹਿ ਗਏ ਤੇ ਬਾਦਲ ਕੇ ਕਹਿਣ ਲੱਗੇ ਵੀ ਅਸਤੀਫਾ ਦੇ ਦੇ, ਕਹਿੰਦਾ ਨਾ, ਅਸਤੀਫਾ ਜਿੱਥੇ ਗ੍ਰਿਫਤਾਰ ਕਰ ਲਓ, ਮੈਂ ਅਸਤੀਫਾ ਨਹੀਂ ਦੇਣਾ।
ਜੀ। ਹੂੰ ਜੀ।
ਸਰਦਾਰ ਸੁਰਜੀਤ ਸਿੰਘ ਬਰਨਾਲਾ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਕੁਝ ਕਾਂਗਰਸ ਸੇ ਹੈਗੀ ਸੀ।
ਜੀ।
ਇਹਨਾਂ ਕਾਂਗਰਸ ਉੱਪਰ ਮਿਲ ਕੇ ਤੇ ਰਾਸ਼ਟਰਪਤੀ ਕੋਲੋਂ 6 ਮਹੀਨੇ ਦੀ ਸਜ਼ਾ ਮਾਫ ਕਰਾਤੀ ਸੀ ਉਹਨਾਂ ਨੇ।
ਹੂੰ
ਪੇਸ਼ ਨਹੀਂ ਸੀ ਕਿਤੇ ਵੀ ਹੋਵੇ।
ਜੀ।
ਗੁਰਦਿਆਲ ਸਿੰਘ ਅਜਲੋਹਾ ਨੂੰ ਬਕਾਇਦਾ ਤੌਰ ਤੇ ਇੱਕ ਵਾਰੀ ਉਹਨਾਂ ਦੇ ਸੰਮਨ ਆ ਗਏ,
ਹੂੰ
ਉਹਨੇ ਪਾੜ ਕੇ ਸੁੱਟਤੇ ਸੀ, ਮੈਂ ਨਹੀਂ ਪੇਸ਼ ਹੁੰਦਾ ਕਿਤੇ, ਜੋ ਕਰਨਾ ਕਰ ਲਓ ਤੁਸੀਂ।
ਜੀ ਜੀ।
ਅਸੀਂ ਤਾਂ ਜਥੇਦਾਰਾਂ ਦੀ ਇੰਨੀ ਵਡਿਆਈ ਕਰਦੇ, ਇੱਥੋਂ ਤੱਕ ਜਥੇਦਾਰਾਂ ਦੇ ਅਧਿਕਾਰ ਹੈਗੇ ਤੇ ਤੁਸੀਂ ਜਿਹੜੀ ਉਹ ਆਪ ਅਦਾਲਤਾਂ ਤੁਰੇ ਫਿਰਦੇ ਹੋ।
ਤੇ ਬੜੀ ਹੈਰਾਨ ਕਰਨ ਵਾਲੀ ਸਥਿਤੀ ਬਣ ਗਈ ਪੱਟੀ ਸਾਹਿਬ। ਮੈਨੂੰ ਲੱਗਦਾ ਕਿ ਇਦਾਂ ਦੇ ਹਾਲਾਤ ਜਦੋਂ ਪੈਦਾ ਹੋਣ ਤੇ ਫਿਰ ਪੰਥ ਨੂੰ ਆਪਣੇ ਤੌਰ ਤੇ ਵੀ ਕੁਝ ਸੋਚਣਾ ਪਵੇਗਾ ਕਿ ਇਦਾਂ ਦੀਆਂ ਸਥਿਤੀਆਂ ਦੇ ਵਿੱਚ ਜੇ ਅਸੀਂ ਆ ਗਏ ਤਾਂ ਫਿਰ ਜਦੋਂ ਤਖਤ ਆਹਮੋ ਸਾਹਮਣੇ ਹੋਣ ਤਾਂ ਫਿਰ ਤਾਂ ਨੁਕਸਾਨ ਹੀ ਨੁਕਸਾਨ ਅੱਗੇ।
ਵੇਖੋ, ਪੰਥ ਨੂੰ ਇਹਨਾਂ ਤੋਂ ਕੋਈ ਵਿਸ਼ਵਾਸ ਨਹੀਂ ਰਿਹਾ।
ਹੂੰ
ਪਤਵੰਤ ਜਿਹੜਾ ਵਾ ਉਹ ਬਿਲਕੁਲ ਆਪਣੇ ਲੈਵਲ ਤੇ ਕਾਰਵਾਈ ਕਰਦਾ ਵਾ।
ਜੀ।
ਗਿਆਨੀ ਚੇਤ ਸਿੰਘ ਹੁੰਦੇ ਸੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ,
ਜੀ।
ਉਹਨਾਂ ਦਾ ਘਰ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਕੋਈ 1.5 ਕਿਲੋਮੀਟਰ ਦੂਰ ਸੀਗਾ।
ਜੀ।
ਉਹ 1.5 ਕਿਲੋਮੀਟਰ ਤੋਂ ਜਾਂਦੇ ਸੀ ਨਾ ਦਰਬਾਰ ਸਾਹਿਬ ਨੂੰ, ਤੇ ਰਸਤੇ ਵਿੱਚ ਬਕਾਇਦਾ ਤੌਰ ਤੇ ਜਿਹੜੇ ਵੱਖ-ਵੱਖ ਧਰਮਾਂ ਦੇ ਲੋਕ ਸੀਗੇ, ਦੁਕਾਨਦਾਰ ਸੀਗੇ,
ਹੂੰ ਜੀ। ਹੂੰ
ਉਹ ਕੀ ਕਰਦੇ ਸੀ, ਆਪਣੀ ਗੱਡੀ ਤੋਂ ਉੱਠ ਕੇ ਸੜਕ ਤੇ ਆ ਕੇ ਸਿਰ ਢੱਕ ਕੇ ਤੇ ਫਤਿਹ ਬੁਲਾਉਂਦੇ ਸੀ ਆਪ ਜਥੇਦਾਰ ਸਾਹਿਬ ਨੂੰ, ਜਥੇਦਾਰ ਸਾਹਿਬ ਜਾ ਰਹੇ ਆ। ਇਹ ਸੀ ਸਤਿਕਾਰ ਸਾਡਾ।
ਜੀ। ਹੂੰ
ਅਸੀਂ ਘਟਾਇਆ ਕਿਉਂ? ਅਸੀਂ ਆਪਣੀਆਂ ਕਰਤੂਤਾਂ ਕਰਕੇ ਘਟਾਇਆ ਸੀ।
ਜੀ।
ਬੀਬੀਆਂ ਬਕਾਇਦਾ ਤੌਰ ਤੇ ਸਿਰ ਤੇ ਚੁੰਨੀ ਚੰਗੀ ਤਰ੍ਹਾਂ ਲੈ ਕੇ ਫਤਿਹ ਬੁਲਾਉਂਦੀਆਂ ਸੀ, ਖਲੋ ਕੇ ਨਮਸਕਾਰ ਕਰਦੀ ਸੀ ਜਥੇਦਾਰ ਜੀ ਨੂੰ ਵੀ ਜਥੇਦਾਰ ਸਾਹਿਬ ਜਾ ਰਹੇ ਆ।
ਜੀ।
ਉਦੋਂ ਜਥੇਦਾਰਾਂ ਕੋਲ ਸਿਕਿਉਰਿਟੀ ਨਹੀਂ ਹੁੰਦੀਆਂ ਇੰਨੀ ਇੰਨੀ ਪੁਲਿਸ ਨਹੀਂ ਸੀ ਹੁੰਦੀ।
ਜੀ, ਵੈਸੇ ਹੈਰਾਨ ਕਰਨ ਵਾਲੀ ਗੱਲ ਹੈ ਪੱਟੀ ਜੀ ਕਿ ਕੌਮ ਦਾ ਜਥੇਦਾਰ ਹੋਵੇ, ਜਿਹਨੂੰ ਸਾਰੀ ਕੌਮ ਜਾਣਦੀ ਹੋਵੇ, ਉਹਨੂੰ ਕੋਈ ਕਿਸੇ ਤਰੀਕੇ ਦਾ ਡਰ ਭੈ ਨਾ ਹੋਵੇ, ਤਾਂ ਅਸੀਂ ਵੈਸੇ ਵੀ ਇਸ ਸ਼ਖਸੀਅਤ ਦਾ ਜ਼ਿਕਰ ਜਦੋਂ ਕਰਦੇ ਹਾਂ ਤਾਂ ਬਿਨਾਂ ਡਰ ਤੋਂ, ਬਿਨਾਂ ਭੈ ਤੋਂ, ਨਿਰਭਉ ਨਿਰਵੈਰ ਦਾ ਅਸੀਂ ਜ਼ਿਕਰ ਕਰਦੇ ਹਾਂ।
ਜਥੇਦਾਰ ਵਾਧੂ।
ਤਾਂ ਇੱਥੇ ਸਿਕਿਉਰਟੀਆਂ, ਵੱਡੀਆਂ ਗੱਡੀਆਂ, ਮਹਿੰਗੇ ਹੋਟਲਾਂ ਦੇ ਵਿੱਚ ਰਹਿਣਾ, ਆਉਣਾ ਜਾਣਾ, ਹਵਾਈ ਜਹਾਜ਼, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸੋਚਣੀਆਂ ਪੈਣਗੀਆਂ। ਵੈਸੇ ਜ਼ਿਕਰ ਤਾਂ ਪੱਟੀ ਸਾਹਿਬ ਆਪਾਂ ਖਬਰ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਰਣਜੀਤ ਸਿੰਘ ਢੱਡਰੀਆਂ ਵਾਲੀ ਦਾ ਕਰਨਾ ਸੀ, ਪਰ ਅਚਾਨਕ ਇਹ ਖਬਰ ਆ ਗਈ, ਇਹਨੇ ਤਾਂ ਸਾਰਾ ਮਾਹੌਲ ਹੀ ਬਦਲ ਦਿੱਤਾ। ਰਣਜੀਤ ਸਿੰਘ ਢੱਡਰੀਆਂ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਅੱਜ ਸਾਰਾ ਕੁਝ ਲਾਂਭੇ ਕਰਕੇ ਉਹ 501 ਰੁਪਏ ਦਾ ਕਹਿੰਦੇ ਪ੍ਰਸ਼ਾਦ ਕਰਵਾ ਕੇ ਤੁਸੀਂ ਬਰੀ ਹੋ, ਤੁਹਾਡੇ ਤੇ ਕੋਈ ਮਾਮਲਾ ਨਹੀਂ ਹੋਊਗਾ, ਅੱਗੇ ਤੁਸੀਂ ਪੰਥ ਦੇ ਵਿੱਚ ਆ ਗਏ ਹੋ, ਤੁਸੀਂ ਆਪਣੇ ਹਿਸਾਬ ਨਾਲ ਪ੍ਰਚਾਰ ਕਰੋ ਕਿਉਂਕਿ ਬਹੁਤ ਲੋੜ ਹੈਗੀ ਹੈ। ਪਰ ਢੱਡਰੀਆਂ ਵਾਲੇ ਪੱਤਰਕਾਰਾਂ ਦੇ ਮੁਖਾਤਿਬ ਹੁੰਦੇ ਹੁੰਦੇ ਕੁਝ ਗੱਲਾਂ ਇਦਾਂ ਦੀਆਂ ਕਰਕੇ ਜਿਹੜੀਆਂ ਸੋਚਣ ਵਾਲੀਆਂ ਸੀ। ਕਹਿੰਦੇ ਕਿ ਅਸੀਂ ਤਾਂ ਆਪਣੀ ਮਾਫੀ ਮੰਗ ਲਈ, ਅਸੀਂ ਸਾਰਾ ਕੁਝ, ਹੋ ਸਕਦਾ ਕਿ ਸਾਡੇ ਮੁਖਾਰਬਿੰਦ ਚੋਂ ਜਾਂ ਜ਼ੁਬਾਨ ਚੋਂ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਨਿਕਲ ਗਈਆਂ ਹੁਣ ਜਿਹੜੀਆਂ ਨਹੀਂ ਨਿਕਲਣੀਆਂ ਚਾਹੀਦੀਆਂ ਸੀ, ਅਸੀਂ ਧਿਆਨ ਰੱਖਾਂਗੇ। ਪਰ ਕਹਿੰਦੇ ਕਿ ਅਸੀਂ ਤਾਂ ਆਪਣੇ ਲਫ਼ਜ਼ਾਂ ਲਈ ਮਾਫੀ ਮੰਗ ਲਈ, ਜਿਨ੍ਹਾਂ ਨੇ ਬੰਦਾ ਮਾਰਤਾ, ਜਿਨ੍ਹਾਂ ਨੇ ਸ਼ਬੀਲ ਨੂੰ ਬਦਨਾਮ ਕਰਤਾ, ਜਿਨ੍ਹਾਂ ਨੇ ਆਪਣੇ ਹਿਸਾਬ ਨਾਲ ਫੈਸਲੇ ਲਏ, ਕਿ ਉਹਨਾਂ ਦਾ ਵੀ ਹੁਣ ਫਰਜ਼ ਨਹੀਂ ਬਣਦਾ, ਸਾਡੇ ਤੋਂ ਤਾਂ ਨਹੀਂ, ਉਸ ਪਰਿਵਾਰ ਤੋਂ ਤੇ ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਣ ਕੇ ਆਪਣੀ ਗਲਤੀ ਦਾ ਅਹਿਸਾਸ ਕਰਨ?
ਪਹਿਲੀ ਗੱਲ ਤੇ ਮੈਂ ਕਹਾਂ ਵੀ ਭਾਈ ਢੱਡਰੀਆਂ ਵਾਲਿਆਂ ਨੂੰ ਤੁਸੀਂ ਮਾਫੀ ਦੇ ਕੇ ਇੱਕ ਵਧੀਆ ਕਾਰਜ ਕੀਤਾ
ਜੀ।
ਅੱਜ ਉਹਦੇ ਫਾਲੋਅਰ ਨੇ, ਉਹਦੀ ਅੱਜ ਸਿੱਖੀ ਦੇ ਵਿੱਚ ਕਾਫੀ ਮਾਨਤਾ ਵਾ
ਜੀ,
ਉਹਨੂੰ ਬਾਣੀ ਆਉਂਦੀ ਆ, ਪ੍ਰਚਾਰ ਕਰਨਾ ਆਉਂਦਾ ਵਾ, ਦੇਸ਼ਾਂ ਵਿਦੇਸ਼ਾਂ 'ਚ ਮਾਨਤਾ ਉਹਦੀ ਹੈਗੀ ਆ। ਇਹਨਾਂ ਨੇ ਉਦੋਂ ਰੋਕ ਲਾਈ ਸੀ ਵੀ ਇਹ ਅਕਾਲ ਤਖਤ ਦੀ ਮਰਿਆਦਾ ਤੇ ਅਕਾਲ ਤਖਤ ਦੇ ਜਥੇਦਾਰਾਂ ਦੇ ਖਿਲਾਫ ਬੋਲਦਾ, ਇਸ ਕਰਕੇ ਇਹਦੇ ਤੇ ਰੋਕ ਲਾਈ ਜਾਂਦੀ ਵੀ ਕਿਸੇ ਪ੍ਰਕਾਰ ਦਾ ਸਮਾਗਮ ਨਹੀਂ ਕਰ ਸਕਦਾ। ਉਸ ਹੁਕਮ ਦੀ ਤਮੀਲ ਬਕਾਇਦਾ ਤੌਰ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕੀਤੀ ਤੇ ਉਹਨਾਂ ਕੋਈ ਸਮਾਗਮ ਨਹੀਂ ਕੀਤਾ। ਲੇਕਿਨ ਇਹ ਮੈਂ ਜ਼ਰੂਰ ਦੱਸ ਦਿਆਂ ਵੀ ਉਹਨਾਂ ਨੇ ਆਪਣੀ ਜਿਹੜੀ YouTube channel ਸੀ ਉਹਦੇ ਤੇ ਆਪਣੀਆਂ ਵੀਡੀਓ ਪਾ ਕੇ ਆਪਣਾ ਪ੍ਰਚਾਰ ਜਾਰੀ ਰੱਖਿਆ। ਗਿਆਨੀ ਗੁਰਬਚਨ ਸਿੰਘ ਦੇ ਟਾਈਮ ਤੇ ਵੀ ਬੁਲਾਇਆ ਗਿਆ ਸੀ ਪਰ ਨਹੀਂ ਆਏ ਸੀ ਕਿਉਂ ਪਤਾ ਸੀ ਵੀ ਇਨਸਾਫ ਮਿਲਣ ਦੀ ਆਸ ਨਹੀਂ ਹੈਗੀ।
ਜੀ,
ਜਿਸ ਦਿਨ ਗਿਆਨੀ ਕੁਲਦੀਪ ਸਿੰਘ ਗੜਗੱਜ ਮਿਲਦੇ ਤੇ ਉਦੋਂ ਇਹ ਸਵਾਗਤ ਕਰਦੇ ਵੀ ਵਧੀਆ ਬੰਦਾ ਆ ਗਿਆ ਜੀ, ਪ੍ਰਚਾਰਕ ਆ ਤੇ ਹੁਣ ਕੋਈ ਪੰਥ ਦਾ ਸੁੱਖ ਜੂ ਇਹਨਾਂ ਦੀ ਪੁਰਾਣੀ ਦੋਵਾਂ ਦੀ ਸਾਂਝ ਹੈਗੀ ਹੈ ਕਿ ਬਾਦਲਾਂ ਦੇ ਖਿਲਾਫ ਇਹ ਵੀ ਸੀ ਤੇ ਬਾਦਲਾਂ ਦੇ ਖਿਲਾਫ ਜਾ ਕੇ ਇਹ ਵੀ ਗੜਗੱਜ ਵੀ ਸੀਗਾ ਇਹ ਮਿਲਦੇ ਰਹੇ ਨੇ ਆਮ ਆਪਸ ਵਿੱਚ।
ਜੀ। ਜੀ ਜੀ।
ਹੁਣ ਜਦੋਂ ਉਹਨਾਂ ਨੇ ਗਿਆਨੀ ਗੜਗੱਜ ਨੂੰ ਵੀ ਕਹਿ ਦਿੱਤਾ ਵੀ ਇਹੋ ਜਿਹੇ ਪ੍ਰਚਾਰਕਾਂ ਦੀ ਲੋੜ ਆ, ਅੱਜ ਉਹ ਆ ਕੇ ਪੇਸ਼ ਹੋ ਜਾਂਦੇ ਆ ਤੇ ਉਹ ਕਹਿੰਦੇ ਜੀ ਮੈਂ ਤੁਹਾਡੇ ਹੁਕਮ ਦੀ ਤਮੀਲ ਇੰਨ ਬਿਨ ਕਰੂੰਗਾ
ਜੀ।
ਉਹਨਾਂ ਨੇ ਇਹਨਾਂ ਨੂੰ ਕੁਝ ਆਦੇਸ਼ ਜਾਰੀ ਕੀਤੇ ਵੀ ਤੁਹਾਡੇ ਡੇਰੇ ਦੇ ਵਿੱਚ ਮਰਿਆਦਾ ਅਕਾਲ ਤਖਤ ਦੀ ਲਾਗੂ ਹੋਣੀ ਚਾਹੀਦੀ ਹੈ, ਸਤ ਬਚਨ ਜੀ।
ਜੀ।
ਪ੍ਰਚਾਰ ਕਰੋ ਇਕੱਠੇ ਹੋ ਕੇ, ਕਿਸੇ ਵੀ ਲੜਾਈ ਨਹੀਂ ਕਰਨੀ
ਜੀ, ਨਿੱਜੀ ਟਿੱਪਣੀਆਂ ਨਹੀਂ ਕਰਨੀਆਂ
ਨਾ। ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ 501 ਰੁਪਏ ਦੀ ਦੇਗ ਕਰਾ ਕੇ ਤੇ ਖੇਮਾ ਜਾਚਣ ਦੀ ਅਰਦਾਸ ਕਰਕੇ ਜਾਓ, ਤੁਸੀਂ ਹੁਣ ਜੋ ਮਰਜ਼ੀ ਕਰੋ, ਖੁੱਲੀ ਛੁੱਟੀ ਤੁਹਾਨੂੰ
ਜੀ।
ਅੱਗੇ ਚੱਲ ਜਾਂਦੇ ਆਪਾਂ। ਜਦੋਂ ਬਾਹਰ ਆ ਕੇ ਮੀਡੀਆ ਨੂੰ ਸੰਬੋਧਨ ਕਰਦੇ ਆ ਤਾਂ ਉਹ ਗੱਲ ਕਰਦੇ ਆ ਬਾਬਾ ਹਰਨਾਮ ਸਿੰਘ ਧੁੰਮਾ ਦੀ ਵੀ ਮੇਰੀ ਕੋਈ ਉਹਨਾਂ ਜਾਤੀ ਲੜਾਈ ਨਹੀਂ ਹੈ ਲੇਕਿਨ ਜਿਹੜੀ ਛਬੀਲ ਲਾ ਕੇ ਜਿਹਦਾ ਭਾਈ ਭੁਪਿੰਦਰ ਸਿੰਘ ਨੂੰ ਮਾਰ ਦਿੱਤਾ ਇਹਨਾਂ ਨੇ, ਤੇ ਭਾਈ ਭੁਪਿੰਦਰ ਸਿੰਘ ਜੀ ਕਿਸੇ ਦਾ ਪਿਓ ਸੀ, ਕਿਸੇ ਦਾ ਭਰਾ ਸੀ, ਕਿਸੇ ਦਾ ਬਾਪ ਸੀ, ਕਿਸੇ ਦਾ ਪਤੀ ਸੀ, ਕਿਸੇ ਦਾ ਕੋਈ ਹੋਰ ਰਿਸ਼ਤੇਦਾਰੀ ਸੀ ਉਹਦੀ ਉਹਦਾ ਕੀ ਕਸੂਰ ਸੀ?
ਜੀ, ਜੀ,
ਛਬੀਲ ਨੂੰ ਬਦਨਾਮ ਕੀਤਾ ਤੁਸੀਂ। ਛਬੀਲ ਸਾਡੇ ਵਾਸਤੇ ਬੜੀ ਪਵਿੱਤਰ ਆ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਵਾਲੇ ਦਿਨ ਛਬੀਲ ਲਾਉਂਦੇ ਆ।
ਜੀ।
ਹੁਣ ਬਕਾਇਦਾ ਤੌਰ ਤੇ ਛਬੀਲ ਵੀ ਅਸੀਂ ਲਾਤੀ
ਜੀ।
ਉਹਨਾਂ ਨੇ ਕਹਿਤਾ ਜੀ ਅੱਜ ਅਸੀਂ ਮਾਫੀ ਮੰਗ ਲਈ, ਸਾਡਾ ਸਭ ਕੁਝ ਨਿਬੜ ਗਿਆ। ਅਸੀਂ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਵੀ ਕਹਿੰਦੇ ਵੀ ਤੁਸੀਂ ਵੀ ਅਕਾਲ ਤਖਤ ਤੇ ਆ ਕੇ ਪੇਸ਼ ਹੋ ਕੇ ਤੁਸੀਂ ਵੀ ਆਪਣੀ ਉਹ ਛਬੀਲ ਦੀ ਮਾਫੀ ਮੰਗੋ ਤਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ ਪ੍ਰਚਾਰ ਕਰ ਸਕੀਏ
ਜੀ। ਜੀ।
ਤੇ ਨਾਲ ਇੱਕ ਵੱਡੀ ਗੱਲ ਕਹੀ ਹੈ, ਬਾਬਾ ਹਰਨਾਮ ਸਿੰਘ ਜੀ ਤੁਹਾਡੇ ਸਿਰ ਤੇ ਐਰਾ ਗਵੈਰਾ ਨੱਥੂ ਗੈਰਾ ਦੇ ਦਸਤਾਰ ਨਹੀਂ, ਤੁਹਾਡੇ ਸਿਰ ਤੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦਸਤਾਰ ਆ, ਜਿਨ੍ਹਾਂ ਦਾ ਮੇਰੇ ਸਾਹਮਣੇ ਸਥਾਨ ਬਣਿਆ
ਜੀ।
ਇਸ ਕਰਕੇ ਮੇਰਾ ਇੱਕ ਕਹਿਣ ਤੋਂ ਭਾਵ ਆ ਵੀ ਉਹਨਾਂ ਨੇ ਬੜੇ ਤਰੀਕੇ ਤੇ ਸਲੀਕੇ ਨੇ ਆਪਣੇ ਸਵਾਲਾਂ ਦੇ ਜਵਾਬ ਵੀ ਦਿੱਤੇ ਆ। ਉਹਨਾਂ ਨੂੰ ਪੁੱਠੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਜੀ ਉਹਨੇ ਕਹਿਤਾ ਵੀ ਅੱਜ ਦੇ ਜਿਹੜਾ ਪ੍ਰੋਗਰਾਮ ਉਹਨਾਂ ਸੰਬੰਧਿਤ ਸਵਾਲ ਪੁੱਛੋ ਬਾਕੀ ਦਾ ਮੈਂ ਕੋਈ ਜਵਾਬ ਨਹੀਂ ਦੇਣਾ।
ਜੀ। ਜੀ।
ਇਹਨੇ ਇਹ ਤੁਸੀਂ ਰਹਿ ਗਏ ਤੇ ਇਹ ਰਹਿ ਜਾਣਾ, ਮੁੜ ਕੇ ਬਾਕੀ ਅੱਗੇ ਆ ਜਾਣੇ। ਸਾਡੇ ਹੁਣ ਕਈ ਪੱਤਰਕਾਰ ਪੁੱਠੀ ਚ ਮਾਰਦੇ ਹੁੰਦੇ ਨਾ, ਪੁੱਠੇ ਸਵਾਲ ਪੁੱਛਣ ਦੀ ਜ਼ਰੂਰ ਆਦਤ ਹੁੰਦੀ ਉਹਨਾਂ ਦੀ।
ਬਿਲਕੁਲ ਜੀ।
ਲੇਕਿਨ ਅੱਜ ਜੇ ਕਿਤੇ ਗੌਰੇ ਮਸਕੀਨ ਦਾ ਉੱਥੇ ਕੇਸ ਨਾ ਹੁੰਦਾ ਤੇ ਬਾਕੀ ਸਭ ਠੀਕ ਠਾਕ ਸੀ, ਕੋਈ ਪ੍ਰੋਬਲਮ ਨਹੀਂ ਸੀ ਹੈਗੀ ਅੱਜ ਪੂਰੀ ਮਾਨਤਾ ਵੀ ਮਿਲ ਜਾਣੀ ਸੀ ਕੁਲਦੀਪ ਸਿੰਘ ਨੂੰ, ਉਹਨਾਂ ਨੇ ਗੌਰੇ ਮਸਕੀਨ ਦਾ ਲਿਆ ਕੇ ਇਹ ਗੜਬੜ ਕਰ ਲਈ।
ਜੀ। ਪੱਟੀ ਜੀ, ਇੱਥੇ ਥੋੜਾ ਜਿਹਾ ਜ਼ਿਕਰ ਆਪਾਂ ਜੇ ਕਰਨਾ ਹੋਵੇ, ਮੈਂ ਥੋੜਾ ਜੀ ਜੀ
ਦੂਸਰੀ ਚੀਜ਼ ਇਹਦਾ ਸਿਆਸੀ ਪਹਿਲੂ।
ਮੈਂ ਉਹੀ ਉਧਰਲੇ ਪਾਸੇ ਆਉਣ ਲੱਗਾ ਸੀਗਾ, ਕਿਉਂਕਿ ਇਧਰਲੇ ਪਾਸੇ ਉਹ ਹਰਨਾਮ ਸਿੰਘ ਧੁੰਮਾ ਹੁਣ ਜੇ ਭਾਜਪਾ ਵਾਲੇ ਪਾਸੇ ਨੂੰ ਝੁਕਾਅ ਰੱਖ ਰਹੇ ਨੇ ਤਾਂ ਫਿਰ ਹੁੰਦਾ ਨਾ ਕਿ ਜਿਹੜਾ ਦੁਸ਼ਮਣ ਦਾ ਦੁਸ਼ਮਣ ਉਹ ਆਪਣਾ ਸਾਥੀ ਬਣ ਜਾਂਦਾ, ਤਾਂ ਅਕਸਰ ਇਹ ਚਰਚਾਵਾਂ ਚੱਲਦੀਆਂ ਨੇ। ਪਰ ਇਸ ਐਂਗਲ ਤੋਂ ਵੀ ਇਸ ਚੀਜ਼ ਨੂੰ ਦੇਖਣਾ ਪਊਗਾ ਵੀ ਹੁਣ ਹਰਨਾਮ ਸਿੰਘ ਧੁੰਮਾ ਸਾਡੇ ਵਾਂਗੂ ਨਹੀਂ ਖੇਡ ਰਿਹਾ ਤੇ ਅਸੀਂ ਉਹਦੇ ਜਿਹੜਾ ਵਿਰੋਧ ਦੇ ਵਿੱਚ ਖੜਾ ਵਿਅਕਤੀ ਹੈ ਉਹਨੂੰ ਆਪਣੇ ਵਾਲੇ ਪਾਸੇ ਕਰੀਏ।
ਇਹਦਾ ਸਿਆਸੀ ਪਹਿਲੂ, ਸਿਆਸੀ ਪਹਿਲੂ ਇਹ ਆ ਵੀ ਅੱਜ ਬਾਬਾ ਹਰਨਾਮ ਸਿੰਘ ਧੁੰਮਾ ਜਿਹੜਾ ਕਿਸੇ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸਿਪਾਹ ਸਲਾਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੱਜਾ ਲੈਫਟੈਂਟ ਹੁੰਦਾ ਸੀ,
ਜੀ
ਤੇ ਬਾਬਾ ਹਰਨਾਮ ਸਿੰਘ ਧੁੰਮਾ ਦੀ ਇੱਕ ਨੀਤੀ ਰਹੀ, ਉਹ ਹਮੇਸ਼ਾ ਹੀ ਹੱਕ ਤੇ ਹੁੰਦਾ ਰਿਹਾ
ਜੀ,
ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਵੇ ਤੇ ਭਾਵੇਂ ਅਕਾਲੀ ਹੋਣ ਤੇ ਭਾਵੇਂ ਕੋਈ ਹੋਰ ਹੋਵੇ।
ਜੀ ਜੀ।
ਅੱਜ ਉਹਦੀ bjp ਦਾ ਪੂਰੀ ਸਾਂਢ ਗਾਂਢ ਆ, ਤੇ ਜਿਹੜੇ ਅਕਾਲੀ ਆ ਉਹਨਾਂ ਦੀ bjp ਦਾ 57 ਵਾ
ਜੀ,
ਕਿਵੇਂ ਬਰਦਾਸ਼ਤ ਕਰਨਗੇ?
ਹੂੰ।
ਉਹਨਾਂ ਨੇ ਕਈ ਵਾਰੀ ਅਕਾਲੀਆਂ ਤੇ ਵੀ ਸਵਾਲ ਚੁੱਕੇ ਨੇ
ਜੀ।
ਇਸ ਕਰਕੇ ਉਹਦਾ ਬਦਲਾਅ ਚਾਹੀਦਾ ਸੀ, ਬਦਲ ਚਾਹੀਦਾ ਸੀ ਕਿ ਬਦਲ ਲੱਭ ਲਿਆ ਅਗਲਿਆਂ ਨੇ, ਲੈਣ ਦਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਸਾਹਮਣੇ।
ਹੂੰ ਹੂੰ।
ਤੁਹਾਨੂੰ ਪਤਾ ਹੋਏਗਾ ਵੀ ਜਿਹੜਾ ਭਾਈ ਕੁਲਦੀਪ ਸਿੰਘ ਆ ਇਹ ਬਾਬਾ ਰਾਮ ਸਿੰਘ ਜਿਹੜੇ ਸਰਾਵਾਂ ਵਾਲੇ, ਉਹਨਾਂ ਕੋਲੋਂ ਵੀ ਜਾ ਕੇ ਸਰੋਪਾ ਲੈ ਕੇ ਆਏ ਸੀ
ਜੀ, ਜੀ।
ਦਮਦਮੀ ਟਕਸਾਲ ਦੇ ਵੀ ਮੁਖੀ ਨੇ।
ਹੂੰ।
ਇਸ ਕਰਕੇ ਇਹ ਬਦਲ ਲੱਭ ਰਹੇ ਨੇ। ਬਦਲ ਕੀ ਆ? ਬਦਲ ਉਹਦਾ ਲੱਭ ਲਿਆ ਉਹਨਾਂ ਨੇ ਬਾਬੇ ਧੁੰਮੇ ਦਾ ਇਹ ਆ ਗਏ।
ਜੀ।
ਤੇ ਬਾਬੇ ਧੁੰਮਾ ਕਿਉਂ ਅਕਾਲ ਤਖਤ ਤੇ ਆਊਗਾ?
ਹੂੰ।
ਬਾਬਾ ਧੁੰਮਾ ਤੇ ਭਾਈ ਕੁਲਦੀਪ ਸਿੰਘ ਗੜਗੱਜ ਨੂੰ ਮਾਨਤਾ ਹੀ ਨਹੀਂ ਦਿੰਦਾ ਜਥੇਦਾਰ
ਜੀ।
ਉਹਨਾਂ ਤੇ ਕੀਤਾ ਵੀ ਹਰ ਮਹੀਨੇ ਦੇ ਪਹਿਲੇ ਐਤਵਾਰ ਅਸੀਂ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਬਾਹਰ ਜਾ ਕੇ ਇੱਕ ਰੋਸ ਮੁਜ਼ਾਹਰਾ ਕਰਾਂਗੇ।
ਹੂੰ।
ਇਸ ਕਰਕੇ ਉਹ ਕਿਉਂ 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 ਆਊਗਾ? ਲੇਕਿਨ ਉਹਨਾਂ ਨੇ ਗੱਲ ਕਹੀ ਵੀ ਤੁਸੀਂ ਵੀ ਆ ਜਾਓ, ਅਸੀਂ ਆ ਗਏ, ਪਰ ਉਹ ਨਹੀਂ ਆਊਗਾ, ਨਹੀਂ ਬਾਬਾ ਧੁੰਮਾ ਨਹੀਂ ਆਏਗਾ।
ਬਿਲਕੁਲ, ਇਹ ਤਾਂ ਬੜੀਆਂ ਸਥਿਤੀਆਂ ਜੀਆਂ ਸਪਸ਼ਟ ਹੋ ਜਾਂਦੀਆਂ ਕਿ ਕਿਸ ਤਰੀਕੇ ਨਾਲ, ਕਿਸ ਲਿਹਾਜ਼ ਦੇ ਨਾਲ ਸਿਆਸਤ ਆਪਣੇ ਹਰੇਕ ਮੁਫਾਦ ਨੂੰ ਦੇਖਦੀ ਹੈ। ਪੱਟੀ ਜੀ, ਇੱਕ ਬੜੀ ਜ਼ਰੂਰੀ ਚੀਜ਼ ਕਿ ਦੇਖੋ ਇੱਧਰਲੇ ਪਾਸੇ ਆਪੋ ਧਾਪੀ ਹੋਈ ਪਈ ਹੈ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀਆਂ, ਦੂਸ਼ਣਬਾਜ਼ੀਆਂ, ਤਖਤ ਜਦੋਂ ਆਪੋ ਆਮੋ ਸਾਹਮਣੇ ਹੋ ਜਾਣ ਤਾਂ ਫਿਰ ਬੜੀ ਚਿੰਤਾ ਦੀ ਗੱਲ ਹੈ। ਪਰ ਦੂਜੇ ਪਾਸੇ ਜਿਹੜੇ ਜਿਹੜੇ ਮਸਲਿਆਂ ਨੂੰ ਲੈ ਕੇ ਅਸੀਂ ਚਿੰਤਾ ਜ਼ਾਹਰ ਕਰਦੇ ਰਹੇ ਹਾਂ, 2015 ਦੇ ਵਿੱਚ ਜਿਹੜੀਆਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ, ਬਾਦਸਤੂਰ ਚੱਲ ਰਿਹਾ, ਅੱਜ ਵੀ ਤਰਨ ਤਾਰਨ ਵਾਲੇ ਪਾਸੇ ਖਬਰ ਆਈ ਹੈ ਬੇਅਦਬੀ ਦੀ।
ਵੇਖੋ, ਜਿਹੜੀ ਬੇਅਦਬੀ ਦੀ ਗੱਲ ਆ ਨਾ, ਇਹ ਚੱਲਦੀਆਂ ਰਹਿਣੀਆਂ, ਇਹ ਰੁਕਣ ਵਾਲੀਆਂ ਨਹੀਂ।
ਜੀ, ਬੜੀ ਮੰਦਭਾਗੀ ਗੱਲ ਜੀ।
ਸ਼ਬਦ ਗੁਰੂ ਦੀ ਕਦੀ ਵੀ ਬੇਅਦਬੀ ਨਹੀਂ ਹੁੰਦੀ।
ਹੂੰ।
ਮੂਲ ਮੰਤਰ ਸ਼ਬਦ ਗੁਰੂ ਆ,
ਜੀ,
ਉਹਦੀ ਕਦੀ ਬੇਅਦਬੀ ਨਹੀਂ ਹੋ ਸਕਦੀ।
ਜੀ।
ਇਹ ਸਾਡੀਆਂ ਪੋਥੀਆਂ ਦੀ ਬੇਅਦਬੀ ਹੁੰਦੀ ਹੈ।
ਹੂੰ।
ਗੁਰਬਾਣੀ ਇਲਾਹੀ ਬਾਣੀ ਹੈ, ਇਹਦੀ ਬੇਅਦਬੀ ਕਿੱਥੋਂ ਹੋ ਜੂਗੀ?
ਹੂੰ।
ਇਹ ਬੇਅਦਬੀਆਂ ਦੇ ਜਿਹੜੇ ਮੁੱਦੇ ਇੰਨੇ ਉਛਾਲੇ ਵੀ ਜਾਂਦੇ ਆ ਨਾ, ਉਹਨਾਂ ਦੇ ਹੱਲ ਲੱਭੇ ਜਾਣੇ ਚਾਹੀਦੇ ਉਛਾਲਣ ਨਾਲੋਂ।
ਹੂੰ।
ਹੱਲ ਕੋਈ ਨਹੀਂ ਲੱਭਦਾ, ਉਛਾਲੇ ਜਾਂਦੇ, ਬੇਅਦਬੀ ਹੋ ਗਈ, ਆਹ ਹੋ ਗਿਆ ਜੀ, ਇਹ ਗੱਲ ਰੌਲਾ ਪੈ ਜਾਂਦਾ।
ਜੀ।
ਹੱਲ ਲੱਭੋ, ਇਹ ਭੁੱਖ ਝੱਲ ਕੀ ਕਰ ਸਕਦੇ ਆ ਸਤਿਕਾਰ ਕਮੇਟੀ ਵਾਲਿਆਂ ਲੋਕਾਂ ਨੂੰ ਇੰਨਾ ਕੁ ਡਰਾਤਾ ਸੀ ਵੀ ਮੈਂ ਨਹੀਂ ਕਹਿ ਰਿਹਾ, ਅਕਾਲ ਤਖਤ ਦਾ ਤਤਕਾਲੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼ਬਦ ਆ
ਹੂੰ ਹੂੰ। ਜੀ। ਹੂੰ।
ਵੀ ਸਤਿਕਾਰ ਕਮੇਟੀਆਂ ਦਾ ਡਰ ਲੋਕਾਂ ਤੇ ਇੰਨਾ ਜ਼ਿਆਦਾ ਪੈ ਚੁੱਕਾ ਵਾ ਕਿ ਲੋਕਾਂ ਨੇ ਆਪਣੇ ਘਰ ਜਿਹੜੇ ਗੁਟਕੇ ਪਏ ਸੀ ਉਹ ਵੀ ਗੁਰਦੁਆਰੇ ਪਹੁੰਚਾਤੇ ਵੀ ਅਸੀਂ ਇਹਨਾਂ ਤੋਂ ਬਗੈਰ ਹੀ ਚੰਗੇ ਆ।
ਜੀ ਹੂੰ।
ਅਸੀਂ ਨਾ ਇਹਨਾਂ ਦੀ ਕੁੱਟ ਖਾ ਸਕਦੇ ਹਾਂ, ਨਾ ਆਪਣੇ ਤੇ ਪਰਚੇ ਕਰਾ ਸਕਦੇ ਹਾਂ।
ਜੀ।
ਸਾਡਾ ਫਰਜ਼ ਬਣਦਾ ਜਿੱਥੇ ਕਿਤੇ ਗਲਤੀ ਉਹਦੇ ਕਾਰਨ ਲੱਭੇ ਜਾਣ, ਉਹਨਾਂ ਦਾ ਹੱਲ ਕੀਤਾ ਜਾਵੇ। ਅਸੀਂ ਉਹ ਤਾਂ ਲੱਭਦੇ ਨਹੀਂ ਤੇ ਡਾਂਗਾਂ ਚੁੱਕ ਕੇ ਬੰਦਾ ਮਾਰਨ ਤੁਰ ਪੈਂਦੇ ਸੀ।
ਜੀ,
ਇਸ ਕਰਕੇ ਬੇਅਦਬੀਆਂ ਦੇ ਕਾਰਨ ਲੱਭੇ ਜਾਣੇ ਨੇ, ਨਾ ਕਾਰਨ ਅਕਾਲੀ ਸਰਕਾਰ ਲੱਭੇ, ਨਾ ਕੈਪਟਨ, ਨਾ ਕਿਸੇ ਨੇ ਲੱਭਣੇ
ਜੀ।
ਮੁੱਦਾ ਜ਼ਰੂਰ ਬਣ ਜਾਂਦਾ, ਬੇਅਦਬੀ ਹੋ ਗਈ ਜੀ, ਫਲਾਣ ਹੋ ਗਿਆ ਜੀ, ਢੀਂਗ ਹੋ ਗਿਆ। ਤੇ ਮੈਂ ਫਿਰ ਕਿਹਾ, ਸ਼ਬਦ ਗੁਰੂ ਦੀ ਬੇਅਦਬੀ ਨਹੀਂ ਹੋ ਸਕਦੀ
ਜੀ।
ਸਾਡਾ ਗੁਰੂ ਸ਼ਬਦ ਗੁਰੂ ਆ ਜੀ।
ਬਿਲਕੁਲ ਪੱਟੀ ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਕੱਢ ਕੇ ਜੁੜੇ, ਤੁਹਾਡਾ ਬਹੁਤ ਧੰਨਵਾਦ ਜੀ।
ਸ਼ੁਕਰੀਆ ਸ਼ੁਕਰੀਆ।
ਤਾਂ ਜਸਵੀਰ ਸਿੰਘ ਪੱਟੀ ਸਾਡੇ ਨਾਲ ਜੁੜੇ ਸੀ, ਤਮਾਮ ਮਸਲਿਆਂ ਤੇ ਗੱਲਬਾਤ ਸੀਗੀ ਤੇ ਬੜੇ ਬੇਬਾਕ ਢੰਗ ਦੇ ਨਾਲ ਉਹਨਾਂ ਨੇ ਆਪਣਾ ਪੱਖ ਰੱਖਿਆ। ਫਿਲਹਾਲ ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਜਦੋਂ ਤਖਤ ਜਿਨ੍ਹਾਂ ਦੀ ਮਾਨਤਾ ਸਿੱਖ ਕੌਮ ਦੇ ਵਿੱਚ ਹੋਵੇ, ਕਿਉਂਕਿ ਉਚੇਚੇ ਤੌਰ ਤੇ ਅਸੀਂ ਦੇਖਦੇ ਹਾਂ ਕਿ ਤਖਤ ਪਟਨਾ ਸਾਹਿਬ ਜਿਹੜਾ ਹੈਗਾ ਉਹ ਆਪਣੇ ਤੌਰ ਤੇ ਵੱਡੀ ਮਾਨਤਾ ਰੱਖਦਾ ਹੈਗਾ, ਮੱਧ ਦੇ ਵਿੱਚ ਪੈ ਜਾਂਦਾ ਭਾਰਤ ਤੇ ਉਧਰਲੇ ਪਾਸੇ ਦੀ ਸੰਗਤ ਜਿਹੜੀ ਹੈ ਵੱਡੇ ਪੱਧਰ ਤੇ ਆਸਥਾ ਰੱਖਦੀ ਹੈ ਤੇ ਇੱਧਰ ਅਕਾਲ ਤਖਤ ਸਾਹਿਬ ਤੋਂ ਸੁਪਰੀਮ ਮੰਨਿਆ ਜਾਂਦਾ ਸੀ। ਪਰ ਹੁਣ ਜਿਸ ਤਰੀਕੇ ਨਾਲ ਇੱਕ ਦੂਜੇ ਦੀ ਸੁਪਰੀਮਤਾ ਤੇ ਜਾਣੀ ਕਿ ਸਰਵ ਉੱਚਤਾ ਤੇ ਜਾਂ ਉਹਨਾਂ ਦੀ ਜਿਹੜੀ ਮਾਨਤਾ ਤੇ ਸਵਾਲ ਖੜੇ ਕੀਤੇ ਜਾ ਰਹੇ, ਬੜੀ ਚਿੰਤਾ ਦੀ ਗੱਲ ਹੈ ਤੇ ਇੱਕ ਦੂਜੇ ਤੇ ਸਵਾਲ ਖੜੇ ਕਰਨੇ, ਮੈਨੂੰ ਲੱਗਦਾ ਕਿ ਇਹਨਾਂ ਨੂੰ ਸੋਚਣਾ ਚਾਹੀਦਾ ਇਹਨਾਂ ਆਗੂਆਂ ਨੂੰ ਕਿ ਨਿੱਜ ਪ੍ਰਸਤੀ ਛੱਡ ਕੇ ਜਾਂ ਤੁਹਾਡੇ ਤੋਂ ਜਿਹੜੀਆਂ ਇਹ ਤਾਕਤਾਂ ਕੰਮ ਕਰਵਾ ਰਹੀਆਂ ਉਹਨਾਂ ਨੇ ਤਾਂ ਚਲੇ ਜਾਣਾ ਇੱਕ ਨਾ ਇੱਕ ਦਿਨ, ਜਾਂ ਉਹਨਾਂ ਦਾ ਆਸ਼ੀਰਵਾਦ ਜਿਹੜਾ ਹੈਗਾ ਤੁਹਾਡੇ ਤੋਂ ਇੱਕ ਨਾ ਇੱਕ ਦਿਨ ਸਿਰ ਤੋਂ ਤੁਹਾਡੇ ਤੋਂ ਲਹਿ ਜਾਣਾ ਹੈਗਾ। ਫਿਰ ਪੰਥ ਨੂੰ ਕੀ ਜਵਾਬ ਦੋਗੇ, ਲੋਕਾਂ ਨੂੰ ਕੀ ਜਵਾਬ ਦੋਗੇ, ਲੋਕਾਂ ਦੇ ਵਿੱਚ ਕਿਸ ਤਰੀਕੇ ਨਾਲ ਕਿਸ ਮੂੰਹ ਦੇ ਨਾਲ ਵਿਚਰੋਗੇ, ਇਹ ਸੋਚਣ ਵਾਲੀਆਂ ਚੀਜ਼ਾਂ ਨੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ। ਇੱਥੇ ਤੁਹਾਡੇ ਤੋਂ ਆਗਿਆ ਲੈਣੀ ਆ, ਬਹੁਤ ਬਹੁਤ ਧੰਨਵਾਦ।